ਲਓ ਜੀ, ਬਹੁਤ ਵਧੀਆ ਖੂਬਸੂਰਤ ਦਿਨ ਆ ਅੱਜ। ਸਾਡੇ ਘਰ ਜਿਹੜੇ ਪ੍ਰਾਹੁਣੇ ਆਏ ਨਾ ਜੀ, ਲਾਹੌਰੀਏ, Gurdarshan Singh Sandhu ਜੀ, ਇਹਨਾਂ ਨੂੰ ਤੁਸੀਂ ਸਾਰੇ ਜਾਣਦੇ ਆ। ਇਹ ਵੀ ਉਸੇ ਪੰਧ ਤੇ ਤੁਰੇ ਹੋਏ ਆ, ਉਸੇ ਰਸਤੇ ਤੇ, ਜਿਹਨੂੰ ਅਸੀਂ ਮੁਹੱਬਤ ਦਾ ਪੰਧ ਕਹਿ ਸਕਦੇ ਹਾਂ। ਉਹ ਲੋਕ ਜਿਹੜੇ ਚਾਹੁੰਦੇ ਆ ਕਿ ਦੁਨੀਆ ਤੇ ਨਫ਼ਰਤ ਜਿਹੜੀ ਆ ਉਹ ਘੱਟ ਹੋਵੇ, ਮੁਹੱਬਤ ਵਧੇ, ਸਾਂਝਾਂ ਵਧਣ। ਖਾਸ ਤੌਰ ਤੇ ਸਾਡੇ ਜਿਹੜੇ ਗੁਆਂਢੀ ਦੇਸ਼ ਆ, ਜਿੱਥੇ ਸਾਡੀਆਂ ਜੜ੍ਹਾਂ ਆ, ਉਹਨਾਂ ਦੀਆਂ ਜੜ੍ਹਾਂ ਇੱਧਰ ਆ, ਸਾਡੀਆਂ ਉੱਧਰ ਆ। ਉਹ ਜਿਹੜੀਆਂ ਸਦੀਆਂ ਦੀਆਂ ਸਾਂਝਾਂ ਉਹ ਬਰਕਰਾਰ ਰਹਿਣ। ਤੇ ਬੜੀ ਦੇਰ ਦੀ ਮੇਰੀ ਖਾਹਿਸ਼ ਸੀ ਕਿ ਕਦੀ ਇਹ ਸਾਡੇ ਘਰ ਪੈਰ ਪਾਉਣ। ਅੱਜ ਇਹ ਖਾਹਿਸ਼ ਪੂਰੀ ਹੋਈ। ਤੇ ਇਹ ਲਾਹੌਰੀਏ ਨੇ ਜੀ, ਪਰ ਫਿਰੋਜ਼ਪੁਰ 'ਚ ਆਏ। ਤੇ ਅੱਜ ਇਹਨਾਂ ਨੂੰ ਕੋਈ ਇੱਥੇ ਪ੍ਰੋਗਰਾਮ ਸੀ ਹੁਸ਼ਿਆਰਪੁਰ ਦੇ ਵਿੱਚ, ਤੇ ਰਾਹ ਦੇ ਵਿੱਚ ਸਾਡਾ ਪਿੰਡ ਪੈਂਦਾ। ਅਸੀਂ ਸੋਚ ਕੇ ਸਮਾਂ ਕੱਢ ਕੇ ਮਿਲੇ ਆਂ ਤੇ ਇਸ ਵਕਤ ਨੂੰ ਹੋਰ ਲਾਹੇਵੰਦ ਬਣਾਉਣ ਲਈ ਅਸੀਂ ਕੋਸ਼ਿਸ਼ ਕੀਤੀ ਆ ਕਿ ਇਹਨੂੰ ਕੈਮਰੇ 'ਚ ਕੈਦ ਕਰ ਲਈਏ। ਹੋ ਸਕਦਾ ਸਾਡੀਆਂ ਇਹਨਾਂ ਗੱਲਾਂ ਤੋਂ ਜਿਹੜੀ ਆਉਣ ਵਾਲੀ ਨਸਲ ਆ, ਉਹਨੂੰ ਕੋਈ ਰਸਤਾ ਮਿਲੇ। ਉਹ ਵੀ ਸੋਚੇ ਕਿ ਸਾਡਾ ਇੱਕ ਪੰਜਾਬ ਹੁੰਦਾ ਸੀ, ਉਹਦੇ 'ਚ ਲਕੀਰ ਪੈ ਗਈ। ਚਲੋ, ਲਕੀਰ ਕਬੂਲ ਆ, ਪਰ ਉਹ ਲਕੀਰ ਦੇ ਉੱਤੇ ਸਿਰਫ ਕੰਡੇ ਨਹੀਂ ਉੱਗਣੇ ਚਾਹੀਦੇ। ਅਸੀਂ ਫੁੱਲ ਉਗਾਉਣ ਦੀ ਕੋਸ਼ਿਸ਼ ਕਰੀਏ, ਨਫ਼ਰਤਾਂ ਘਟਾਈਏ, ਮੁਹੱਬਤ ਵਧਾਈਏ। ਇਸੇ ਸਿਲਸਿਲੇ ਨਾਲ ਅਸੀਂ ਅੱਜ ਗੱਲਬਾਤ ਕਰਨੀ ਆ ਔਰ ਇਹਨਾਂ ਦਾ ਸਫ਼ਰ ਮੈਂ ਰਿਕਾਰਡ ਕਰਨਾ, ਇਹਨਾਂ ਨੇ ਮੇਰੇ ਨਾਲ ਗੱਲਾਂ ਕਰਨੀਆਂ। ਆਪਾਂ ਕੋਸ਼ਿਸ਼ ਇਹ ਕਰਨੀ ਆ ਕਿ ਉਹ ਚਿਣਗ ਕਿਵੇਂ ਜਾਗੀ, ਉਹ ਸ਼ੁਰੂਆਤ ਕਿਵੇਂ ਹੋਈ, ਕਿਉਂਕਿ ਹਰੇਕ ਬੰਦਾ ਚਾਹੁੰਦਾ ਆ ਕਿ ਸਿਆਲਾਂ ਦੇ ਵਿੱਚ ਮੈਂ ਏਸੀ 'ਚ ਜਾਂ ਛਾਵੇਂ ਬੈਠਾ ਰਹਾਂ, ਗਰਮੀਆਂ ਦੇ ਵਿੱਚ ਮੈਂ ਛਾਵੇਂ ਬੈਠਾ ਰਹਾਂ ਤੇ ਸਰਦੀਆਂ ਦੇ ਵਿੱਚ ਮੈਂ ਰਜਾਈ ਦਾ ਨਿੱਘ ਮਾਣਾਂ। ਸਾਨੂੰ ਉਹ ਕਿਹੜੀ ਚਿਣਗ ਲੱਗੀ ਆ, ਕਿਹੜਾ ਰੋਗ ਲੱਗ ਗਿਆ ਕਿ ਅਸੀਂ ਪਿੰਡ ਪਿੰਡ ਭਟਕਦੇ ਆਂ, ਬਜ਼ੁਰਗਾਂ ਨੂੰ ਲੱਭਦੇ ਆਂ। ਸਾਡੀਆਂ ਅੱਖਾਂ ਹਰ ਵੇਲੇ ਬਜ਼ੁਰਗ ਵੇਖਦੀਆਂ ਰਹਿੰਦੀਆਂ, ਫਿਰ ਉਹਨਾਂ ਨੂੰ ਇਹ ਸਵਾਲ ਕਰਦੀਆਂ, "ਬਾਬਾ ਜੀ, ਤੁਸੀਂ 47 ਵੇਲੇ ਕਿੰਨੇ ਕੁ ਸਾਲਾਂ ਦੇ ਸੀ?" ਹੈ ਨਾ ਜੀ? ਤੇ ਉਹ ਬਸ ਜਿਹੜਾ ਇਹ ਇਸ਼ਕ ਆ, ਇਹ ਰੋਗ ਆ, ਕੀ ਇਹਨੂੰ ਨਾਂ ਦਈਏ, ਜਾਂ ਇਹ ਕੁਦਰਤ ਵੱਲੋਂ ਲਾਈ ਗਈ ਜ਼ਿੰਮੇਵਾਰੀ ਆ, ਉਹ ਸਾਰਾ ਕੁਝ ਕਿਵੇਂ ਸ਼ੁਰੂ ਹੋਇਆ, ਇਹੀ ਗੱਲਾਂ ਅੱਜ ਆਪਾਂ ਤੁਹਾਡੇ ਨਾਲ ਕਰਨੀਆਂ। ਆ ਜਾਓ, ਤੁਰਦਿਆਂ ਨਾਲੇ ਗੱਲਾਂ ਕਰਦੇ ਆਂ।
ਜੀ ਸਰ।
ਹਾਂਜੀ ਸੰਧੂ ਸਾਹਿਬ।
ਸਰ, ਪਹਿਲਾਂ ਤਾਂ ਜਿਹੜਾ ਤੁਸੀਂ ਇੱਕ ਸ਼ਬਦ ਬੋਲਿਆ ਨਾ, ਪ੍ਰਾਹੁਣੇ ਆਏ, ਮਾਫ਼ ਕਰਨਾ।
ਜੀ।
ਤੇ ਇਹ ਸ਼ਬਦ ਮੈਂ ਉੱਧਰੋਂ ਲਹਿੰਦੇ ਪੰਜਾਬ ਵੱਲੋਂ। ਤੁਸੀਂ ਗੱਲ ਕੀਤੀ ਆ ਵੀ ਆਪਾਂ ਇਸ ਰਾਹ ਦੇ ਪੰਧੀ ਕਿਵੇਂ ਬਣੇ, ਕਿਉਂਕਿ ਬਜ਼ੁਰਗ ਉੱਜੜ ਕੇ ਆਏ ਸੀ ਉੱਧਰੋਂ 47 ਵੇਲੇ।
ਜੀ।
ਤੇ ਉਜਾੜਾ ਤਾਂ ਜਿਹੜਾ ਹੋਇਆ, ਪਰ ਜਿਹੜਾ ਨੁਕਸਾਨ ਹੋਇਆ, ਹਾਂ, ਉਹ ਅੱਜ ਤੱਕ ਜਿਹੜਾ ਸਾਥੋਂ ਨਹੀਂ ਭੁੱਲਦਾ। ਅਸੀਂ ਤੀਜੀ ਪੀੜ੍ਹੀ ਆਂ, ਸਾਡਾ ਕਸੂਰ ਕੀ ਸੀ?
ਜੀ।
ਚੰਗੇ ਭਲੇ ਵਸਦੇ ਸੀ, ਰਾਤ ਸੁੱਤੇ ਆ ਉਹ, ਸਵੇਰੇ ਉੱਜੜ ਕੇ ਉਹ ਕੰਗਾਲ ਹੋ ਗਏ, ਜਿਨ੍ਹਾਂ ਨੂੰ ਕਈ ਕਈ ਸਾਲ ਤੱਕ ਰੋਟੀ ਚੱਜ ਦੀ ਨਸੀਬ ਨਹੀਂ ਹੋਈ।
ਜੀ, ਜੀ, ਜੀ।
ਕੋਈ ਬਿਸਤਰਾ ਚੱਜ ਦਾ ਨਸੀਬ ਨਹੀਂ ਹੋਇਆ। ਇਹੋ ਜਿਹੀਆਂ ਮੈਂ ਇੰਟਰਵਿਊ ਕੀਤੀਆਂ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਭੁੰਜੇ ਹੀ ਸੌਣਾ ਪਿਆ ਕਈ ਕਈ ਸਾਲ, ਕੁੜੀਆਂ, ਮੁੰਡਿਆਂ, ਬੱਚਿਆਂ ਨੂੰ ਲੈ ਕੇ। ਕਈਆਂ ਨੂੰ ਜਿਹੜੇ ਆਪਾਂ ਬਜ਼ੁਰਗਾਂ ਦੀਆਂ, ਤੁਸੀਂ ਵੀ ਜਦੋਂ ਇੰਟਰਵਿਊ ਕਰਦੇ ਹੋ ਤਾਂ ਉਦੋਂ ਆਪਾਂ ਦੇਖਦੇ ਹਾਂ ਵੀ ਉਹ ਕਹਿੰਦੇ ਵੀ ਰਾਹ 'ਚ ਵੱਢੇ ਫੱਟੇ ਪਏ ਸੀ। ਕੀ ਕਸੂਰ ਸੀ ਉਹਨਾਂ ਦਾ? ਮਾਂ ਮਰੀ ਪਈ ਆ, ਬੱਚਾ ਦੁੱਧ ਚੁੰਘ ਰਿਹਾ।
ਕੀ ਕਸੂਰ ਸੀ ਉਹਨਾਂ ਦਾ?
ਅੱਛਾ ਸੰਧੂ ਸਾਹਿਬ, ਚਲੋ ਇਹ ਆਪਾਂ ਗੱਲਾਂ ਸਾਰੀਆਂ ਕਰਨੀਆਂ, ਤੁਸੀਂ ਥੋੜ੍ਹਾ ਜਿਹਾ ਮੈਨੂੰ ਐਂ ਦੱਸੋ ਕਿ ਤੁਹਾਡੇ ਬਜ਼ੁਰਗਾਂ ਦਾ ਪਿੰਡ ਕਿਹੜਾ ਸੀਗਾ?
ਹਾਂਜੀ, ਸਾਡਾ ਨਾ ਜਦੋਂ ਆਪਾਂ ਫਿਰੋਜ਼ਪੁਰ ਦੇ ਨਾਲ ਹੁਸੈਨੀ ਵਾਲਾ ਬਾਰਡਰ ਤੇ ਹੁਸੈਨੀ ਵਾਲੇ ਬਾਰਡਰ ਆਪਣੇ ਵਾਲੇ ਪਾਸੇ ਆ।
ਜੀ। ਹਾਂਜੀ।
ਆਪਾਂ ਮੁਸਲਮਾਨ ਸਾਂਭਿਆ ਉਹਨਾਂ ਦਾ, ਉਹਨਾਂ ਨੇ ਆਪਣਾ ਸਰਦਾਰ ਸਾਂਭਿਆ, ਉਹਨਾਂ ਦਾ ਹੈਗਾ ਗੰਡਾ ਸਿੰਘ ਵਾਲਾ।
ਗੰਡਾ ਗੰਡਾ ਸਿੰਘ ਵਾਲਾ।
ਤੇ ਗੰਡਾ ਸਿੰਘ ਵਾਲੇ ਤੋਂ ਚੜ੍ਹਦੇ ਪਾਸੇ ਚੰਦਾ ਸਿੰਘ ਵਾਲਾ ਪਿੰਡ ਆ। ਉਹ ਹੁਣ ਤਾਂ ਸਤਲੁਜ ਦਰਿਆ ਦੇ ਗੋਦ 'ਚ ਆ ਗਿਆ।
ਹਾਂ ਹਾਂ
ਪਿੰਡ ਸਾਰਾ ਦਰਿਆ ਨੇ ਆਪਦੇ ਕਲਾਵੇ 'ਚ ਲੈ ਲਿਆ। ਉਹ ਲੋਕ ਉੱਠਦੇ ਉੱਠਦੇ, ਜਿਵੇਂ ਦਰਿਆਵਾਂ ਦੇ ਏਰੀਆ ਦੇ ਲੋਕ ਹੁੰਦੇ ਆ, ਉਹ ਜਿੰਨਾ ਕੁ ਢਹਿ ਜਾਂਦਾ ਪਿਛਾਂਹ ਹੋ ਜਾਂਦੇ, ਜਿੰਨਾ ਕੁ ਢਹਿ ਜਾਂਦਾ ਪਿਛਾਂਹ ਹੋ ਜਾਂਦੇ, ਜੋ ਸੁਣਿਆ।
ਹਾਂ, ਜੋ ਸੁਣਿਆ ਕਿ ਹੁਣ ਉੱਥੇ ਪਿੰਡ ਨਹੀਂ ਹੈਗਾ।
ਹਾਂਜੀ, ਪਿੰਡ ਹੈਗਾ ਪਰ ਉਹ ਪਿਛਾਂਹ ਦੀ ਪਿਛਾਂਹ ਜਿਵੇਂ ਢਾਹ ਲੈਂਦੇ, ਜਿੰਨਾ ਕੁ ਢਹਿ ਜਾਂਦਾ ਓਨਾ ਕੁ ਤਾਂਹ ਤਾਂਹ ਹੁੰਦੇ ਜਾਂਦੇ ਆ। ਪਿਛਲੀਆਂ ਜ਼ਮੀਨਾਂ ਪਰਲੇ ਪਾਸੇ ਵਾਲੀਆਂ ਆਬਾਦ ਕਰਕੇ ਵਾਹੀ ਜਾਂਦੇ ਆ।
ਤੇ ਉਹ ਪਿੰਡ ਸਾਰਾ ਸੰਧੂਆਂ ਦਾ ਸੀਗਾ?
ਹਾਂਜੀ, ਕਹਿ ਸਕਦੇ ਹਾਂ ਕੋਈ ਪਿੰਡ ਸਾਰਾ ਹੀ ਸੰਧੂਆਂ ਦਾ ਸੀ। ਉਹਦੇ ਨਾਲ ਲੱਗਦੇ ਲੱਗਦੇ ਹੋਰ ਪਿੰਡ ਵੀ ਸੀ। ਇੱਕ ਬਜ਼ੁਰਗ ਮੇਰੇ ਭੂਆ ਜੀ ਦੱਸਦੇ ਹੁੰਦੇ ਸੀ, ਕਿਉਂਕਿ ਬਾਕੀ ਤਾਂ ਡੈਡੀ ਵੀ ਗੁਜ਼ਰ ਗਏ ਸੀ ਤੇ ਦੂਜੇ ਵੀ ਸਾਰੇ, ਦਾਦਾ ਜੀ ਤਾਂ ਪਹਿਲਾਂ ਹੀ ਗੁਜ਼ਰ ਗਏ ਸੀ, ਡੈਡੀ ਛੋਟੇ ਸੀ। ਤਾਂ ਭੂਆ ਜੀ ਨੇ ਦੱਸਣਾ ਵੀ ਨਾਲ ਮਾਹੀ ਵਾਲਾ ਪਿੰਡ ਸੀ ਇੱਕ, ਉਦੋਂ ਬਾਅਦ ਧੁੱਪ ਸੜੀ ਪਿੰਡ ਸੀਗਾ।
ਅੱਛਾ। ਹਾਂ।
ਇੰਝ ਇੰਝ ਕਰਕੇ ਪਿੰਡ ਕਾਫੀ ਜਿਹੜੇ ਉਦੋਂ ਸੁਣੀਦੇ ਸੀਗੇ। ਤੇ ਉਦੋਂ ਗੱਲਾਂ ਕਰਦੇ ਸੀ ਵੀ ਭੂਆ ਜੀ ਨੇ ਕਹਿਣਾ ਵੀ ਆਪਣੇ ਪੁੱਤਰ ਮੈਂ ਨਾ ਟਾਂਗੇ ਤੇ ਸਕੂਲ ਜਾਂਦੀ ਹੁੰਦੀ ਸੀ ਤੇ ਸਾਡੇ ਕੱਪੜੇ ਜਿਹੜੇ ਉਹ ਦੂਜੇ ਪਿੰਡੋਂ ਧੁੱਪ ਕੇ ਆਉਂਦੇ ਸੀ।
ਹੂੰ। ਹਾਂ।
ਤੇ ਬਹੁਤ ਜ਼ਮੀਨ ਸੀ ਆਪਣੀ ਤੇ ਐਡੇ ਐਡੇ ਅੰਬ ਸੀ ਬਾਗ ਆਪਣੇ ਦੇ ਵਿੱਚ ਲੱਗਦੇ, ਜਦੋਂ ਅੰਬ ਐਡੇ ਐਡੇ ਲੱਗਦੇ।
ਅੱਛਾ।
ਹਾਂਜੀ ਹਾਂਜੀ, ਉਹਨਾਂ ਚੀਜ਼ਾਂ।
ਤੁਸੀਂ ਜਦੋਂ ਭੂਆ ਜੀ ਦੀਆਂ ਗੱਲਾਂ ਸੁਣਦੇ ਸੀ ਤੇ ਨਾਲ ਮੌਜੂਦਾ ਹਾਲਾਤ ਨਾਲ ਕੰਪੈਰੀਜ਼ਨ ਕਰਦੇ ਸੀ, ਤੁਹਾਨੂੰ ਕਈ ਵਾਰੀ ਲੱਗਦਾ ਹੋਣਾ ਪਤਾ ਨਹੀਂ ਇਹ ਝੂਠ ਹੀ ਬੋਲਦੇ ਬਜ਼ੁਰਗ?
ਬਿਲਕੁਲ ਲੱਗਦਾ ਸੀਗਾ, ਬਿਲਕੁਲ ਲੱਗਦਾ ਸੀ ਵੀ ਬਜ਼ੁਰਗ ਨੇ, ਕਈ ਵਾਰ ਬਜ਼ੁਰਗ ਬੰਦੇ ਦਾ ਦਿਮਾਗ ਬੱਚਿਆਂ ਵਰਗਾ ਹੋ ਜਾਂਦਾ ਤੇ ਮੈਂ ਸੋਚਦਾ ਵੀ ਐਵੇਂ ਹੀ ਕਰਦੇ ਹੋਣਗੇ।
ਹੂੰ ਹੂੰ, ਹੂੰ, ਹੂੰ।
ਪਰ ਜਦੋਂ ਉਹ ਗੱਲਾਂ ਨੂੰ ਮੈਂ ਸਾਰਾ ਦੇਖਿਆ, ਕਈ ਮੈਨੂੰ ਮੈਸੇਜ ਕਰਦੇ ਨੇ ਹੁਣ ਜਦੋਂ ਵੀਡੀਓ ਮੇਰੀਆਂ ਚੱਲਦੀਆਂ, ਉਹਨਾਂ ਪਿੰਡਾਂ 'ਚੋਂ ਵੀ ਮੈਸੇਜ ਆਉਂਦੇ ਨੇ। ਪਰ ਹੁਣ ਹਾਲਾਤ ਐਸੇ ਆ, ਉਹ ਬਾਰਡਰ ਤੇ ਪਿੰਡ ਨੇ, ਅਸੀਂ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੇ। ਕੁਛ ਆਹ ਤਾਰ ਨੇ ਸਾਨੂੰ ਇੰਨਾ ਦੂਰ ਕਰ ਦਿੱਤਾ ਕਿ ਨਹੀਂ ਤਾਂ ਜੀਅ ਕਰਦਾ ਅਸੀਂ ਵੀ ਜਾਈਏ ਆਪਦੇ ਪਿੰਡ।
ਹਾਂ ਹਾਂ।
ਹੁਣ ਵੀ ਮੈਂ ਜਾ ਕੇ ਆਇਆ ਕਸੂਰ ਬਾਰ ਦੇ ਵਿੱਚ ਖੜ੍ਹ ਕੇ, ਉੱਥੇ ਵਕੀਲਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਸੀ। ਜੀਅ ਕਰਦਾ ਸੀ ਜਾਣ ਨੂੰ, ਪਰ ਉਹ ਸਾਡੇ ਨਾਲ ਇੱਕ ਗੱਡੀ ਲਾਤੀ ਅੱਗੇ, ਉਹ ਕਹਿੰਦੇ ਜੀ ਪ੍ਰੋਟੋਕੋਲ ਦਿੰਦੇ ਆ।
ਅੱਛਾ। ਹਾਂਜੀ।
ਉਹ ਪ੍ਰੋਟੋਕੋਲ ਨਹੀਂ, ਉਹ ਦਾਇਰਾ ਬੰਨ੍ਹ ਦਿੰਦੇ ਵੀ ਇਦੋਂ ਗਾਂਹ ਨਹੀਂ ਜਾਣਾ ਤੁਸੀਂ।
<laughs> ਜੀ, ਚਲੋ। ਅੱਛਾ। ਤੇ ਤੁਸੀਂ ਤੇ ਤੁਸੀਂ ਫਿਰ ਕਦੋਂ ਸ਼ੁਰੂਆਤ ਕੀਤੀ?
ਤੇ ਉਹ ਨਹੀਂ ਜਾ ਸਕੇ ਜੀ, ਜੀਅ ਕਰਦਾ ਜਾਣ ਨੂੰ।
ਮਨ 'ਚ ਕਿਵੇਂ ਖਿਆਲ ਆਇਆ ਵੀ ਰਿਕਾਰਡ ਕਰ ਲਈਏ ਯਾਰ, ਇਹ ਨਾ ਬਜ਼ੁਰਗਾਂ ਨੂੰ ਸਾਂਭ ਲਈਏ?
ਹਾਂ ਬਿਲਕੁਲ, ਤੁਸੀਂ ਵਧੀਆ ਗੱਲ ਪੁੱਛੀ। ਅਸਲ 'ਚ ਨਾ ਮੈਂ ਪਹਿਲਾਂ ਇੱਕ ਬੁੱਕ ਲਿਖੀ ਧਾਰਮਿਕ, ਸਾਡੇ ਉਧਰ ਮਹਾਂਪੁਰਖ ਹੋਏ ਬਾਬਾ ਰਾਮ ਲਾਲ ਜੀ, ਉਹਨਾਂ ਦੀ ਮੈਂ ਬੁੱਕ ਲਿਖੀ, ਮੈਂ 7 ਸਾਲ ਲਾਏ ਸੀਗੇ। ਉਹ ਜਿਵੇਂ ਬਜ਼ੁਰਗਾਂ ਨੇ ਘਰੋਂ ਦੱਸਣਾ ਕਿ ਐਂ ਸੀ ਐਂ ਗੱਲਾਂ ਜਿਹੜੇ ਮਹਾਂਪੁਰਖ ਉਹਨਾਂ ਸਮੇਂ 'ਚ ਹੋਏ, ਅੱਜ ਕੱਲ੍ਹ ਤਾਂ ਬਾਬਿਆਂ ਦੀਆਂ ਕਈ ਗੱਲਾਂ ਨਿਕਲ ਆਉਂਦੀਆਂ। ਚਲੋ ਉਹ ਚੇਟਕ ਇੱਕ ਲਿਖਣ ਦੀ ਲੱਗ ਗਈ। ਉਸ ਤੋਂ ਬਾਅਦ ਜਦੋਂ ਆਹ ਮੋਬਾਈਲ ਸਿਸਟਮ ਆਇਆ ਤੇ ਆਹ ਫੇਸਬੁੱਕ ਦਾ ਯੁੱਗ ਆਇਆ, ਤਾਂ ਉਦੋਂ ਮੈਂ ਇਹ ਰਿਕਾਰਡਿੰਗ ਕਰਨੀਆਂ ਸ਼ੁਰੂ ਕੀਤੀਆਂ। ਆਪਦੇ ਘਰ ਦੇ ਰਿਸ਼ਤੇਦਾਰਾਂ ਤੋਂ ਹੀ ਇਹਦੀ ਰਿਕਾਰਡਿੰਗ ਕਰ ਲਈ, ਦੂਜੇ ਬਾਬੇ ਦੀ ਕਰ ਲਈ, ਭੂਆ ਉਹਨਾਂ ਦੀ ਕਰ ਲਈ, ਹੈ ਨਾ ਜੀ।
ਅੱਛਾ।
ਉਹ ਰਿਕਾਰਡਿੰਗ ਕਰਦਿਆਂ ਕਰਦਿਆਂ ਉਸ ਤੋਂ ਬਾਅਦ ਸਿਲਸਿਲਾ ਮੈਂ ਜਿਵੇਂ ਨਾਸਰ ਢਿੱਲੋਂ ਹੋਣੀ, ਉਧਰ ਸਾਡਾ ਸੰਪਰਕ ਹੋ ਗਿਆ।
ਜੀ।
ਵੀ ਨਾਸਰ ਢਿੱਲੋਂ ਵਧੀਆ ਕੰਮ ਕਰਦਾ, ਉਹਨੂੰ ਲੱਗਾ ਕਿ ਇੱਧਰ ਵੀ ਕੰਮ ਕਰਦੇ ਹਨ। ਉਹ ਫਿਰ ਸਾਡਾ ਜੋ ਸੰਪਰਕ ਹੋਇਆ, ਫਿਰ ਅਸੀਂ ਕਈ ਬਜ਼ੁਰਗ ਜਿਹੜੇ ਮਿਲਾਉਣੇ ਸ਼ੁਰੂ ਕੀਤੇ, ਬਾਬਾ ਸਿੱਕਾ ਖਾਨ ਹੋਣਿਆਂ ਵਰਗੇ, ਉਹਨਾਂ ਨੂੰ ਅਸੀਂ ਸਾਂਭਿਆ, ਇੱਧਰ ਬਾਬੇ ਨੂੰ ਉੱਧਰ ਲੈ ਕੇ ਗਏ।
ਬਹੁਤ
ਉਹ ਉਸ ਤੋਂ ਬਾਅਦ ਹੋਰ ਭੈਣ ਭਰਾ ਜਿਹੜੇ ਅਸੀਂ ਮਿਲਾਏ, ਠੀਕ ਹੈ। ਕਈ ਐਸੀਆਂ ਕਹਾਣੀਆਂ ਜਿਹੜੀਆਂ ਫਿਰ ਅਸੀਂ ਜਦੋਂ ਉੱਧਰ ਗਏ, ਉਹਨਾਂ ਲੋਕਾਂ ਨੂੰ ਵੇਖਿਆ ਵੀ ਇਹ ਵੀ ਉਵੇਂ ਹੀ ਪਿੱਟਣ ਡਏ, ਇਹ ਵੀ ਚਾਹੁੰਦੇ ਆ। ਕੋਈ ਕਹਿੰਦਾ ਮੈਂ ਹੁਸ਼ਿਆਰਪੁਰ ਜਾਣਾ, ਮੈਨੂੰ ਪਿੰਡ ਵਿਖਾ ਦਿਓ, ਮੇਰਾ ਗੁਰਦਾਸਪੁਰ 'ਚ ਪਿੰਡ ਵਿਖਾ ਦਿਓ। ਕੋਈ ਕਹਿੰਦਾ ਮੇਰਾ ਜਲੰਧਰ 'ਚ ਆ, ਮੇਰਾ ਕਪੂਰਥਲੇ ਦੇ ਨਾਲ ਪਿੰਡ ਆ। ਵਾਹ। ਠੀਕ ਹੈ ਜੀ। ਉਹ ਵੀ ਉਵੇਂ ਹੀ ਉਹਨਾਂ ਦੀਆਂ ਦੁੱਖ ਤਕਲੀਫਾਂ ਜਿਹੜੇ ਹਜੇ ਕਲੇਜੇ ਜਿਹੜੇ ਉਵੇਂ ਹੀ ਫੜਕਦੇ ਪਏ ਨੇ।
ਕਿੰਨੀ ਕੁ ਸੰਤੁਸ਼ਟੀ ਮਿਲੀ ਜਦੋਂ ਤੁਸੀਂ ਬਜ਼ੁਰਗਾਂ ਨੂੰ ਮਿਲਾਇਆ?
ਬਹੁਤ ਖੁਸ਼ੀ ਮਿਲਦੀ ਹੈ ਜੀ, ਕਿਉਂਕਿ ਅੱਜ ਕੱਲ੍ਹ ਦੀ ਸਾਡੀ ਪੀੜ੍ਹੀ ਜਿਹੜੀ ਹੈ ਨਾ, ਮੋਬਾਈਲ ਦੇ ਯੁੱਗ ਨੇ ਥੋੜ੍ਹੀ ਜਿਹੀ ਦੂਰ ਵੀ ਕਰਤੀ ਹੈ। ਘਰ ਦੇ ਵਿੱਚ ਜੇ ਚਾਰ ਜੀਅ ਤੇ ਚਾਰੇ ਫੋਨ ਲੈ ਕੇ ਬੈਠੇ ਹੁੰਦੇ, ਮੈਨੂੰ ਲੱਗਦਾ ਉਹ ਕਈ ਕਿਲੋਮੀਟਰ ਇੱਕ ਦੂਜੇ ਤੋਂ ਦੂਰ ਹੁੰਦੇ ਨੇ, ਜਦੋਂ ਜਿਵੇਂ ਕਿ ਉਹ ਸਾਂਝਿਆਂ ਮੰਜਿਆਂ ਤੇ ਬੈਠੇ ਹੁੰਦੇ ਨੇ, ਤੇ ਉਹ ਜੇ ਕੋਈ ਬੰਦਾ ਫੋਰਨ 'ਚ ਬੈਠਾ ਗੱਲ ਕਰ ਰਿਹਾ ਤੇ ਉਹਦੇ ਉਹ ਨੇੜੇ ਹੁੰਦੇ ਨੇ। ਤਾਂ ਸੰਤੁਸ਼ਟੀ ਜਦੋਂ ਬਜ਼ੁਰਗਾਂ ਦੇ ਕੋਲ ਜਾ ਕੇ ਪੀੜ੍ਹੀ ਸਾਡੀ ਨੇ ਬਹਿਣਾ ਘੱਟ ਕਰਤਾ। ਇੱਕ ਤਾਂ ਬਜ਼ੁਰਗ ਖੁਸ਼ ਹੁੰਦੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੀ ਵੀਡੀਓ ਬਣਦੀ ਹੈ, ਉਹ ਹੋਰ ਵੀ ਜ਼ਿਆਦਾ ਖੁਸ਼ ਹੁੰਦੇ। ਫਿਰ ਜਦੋਂ ਉਹਨਾਂ ਨੂੰ ਦੱਸੀਦਾ ਕਿ ਵੀਡੀਓ ਤੁਹਾਡੀ ਤੁਹਾਡੇ ਪੁਰਾਣੇ ਪਿੰਡ ਜਾਊਗੀ, ਹੈਂ, ਕਹਿੰਦੇ ਸੱਚੀ ਜਾਊਗੀ?
ਹਾਂ, ਬਿਲਕੁਲ।
ਫਿਰ ਜਦੋਂ ਥੱਲੇ ਕਮੈਂਟ ਆਉਂਦੇ, ਫਿਰ ਮੈਂ ਦੱਸਣ ਜਾਂਦਾ ਜਾਂ ਉਹਨਾਂ ਦੇ ਪੋਤਰੇ ਨੂੰ ਫੋਨ ਕਰੀਦਾ ਕਿ ਬਾਪੂ ਨੂੰ ਕਹਿ, ਥੱਲੇ ਫਲਾਣੇ ਬੰਦੇ ਦੇ ਪੋਤਰੇ ਨੇ ਕਮੈਂਟ ਕੀਤਾ ਕਿ ਮੇਰੇ ਦਾਦੇ ਦਾ ਨਾਂ ਸੀ ਜਿਹੜਾ ਤੁਸੀਂ ਲਿਆ। ਉਹ ਫਿਰ ਉਹਦੇ ਹੋਰ ਭਾਵਨਾਵਾਂ ਜਾਗ ਜਾਂਦੀਆਂ। ਫਿਰ ਉਹ ਦੱਸਦੇ ਆ, ਇਹਨੂੰ ਸਾਡੀ ਗਲੀ ਸੀ, ਇੱਥੇ ਛੱਪੜ ਸੀ, ਉੱਥੇ ਗੁਰਦੁਆਰਾ ਸੀ, ਇੱਥੇ ਮਸੀਤ ਸੀ। ਉਹ ਸਾਰੀਆਂ ਗੱਲਾਂ ਫਿਰ ਉਹਨਾਂ ਦੇ ਅੰਦਰੋਂ ਨਿਕਲਦੀਆਂ, ਯਾਨੀ ਉਹਨਾਂ ਨੂੰ ਬੀਤੇ ਜਿਹੜੇ ਸਮੇਂ 'ਚ ਲੈ ਜਾਈਦਾ।
ਅੱਛਾ, ਜਿਹੜਾ ਇਹ ਕਹਾਣੀ ਤੁਹਾਡੀ ਬਹੁਤ ਮਸ਼ਹੂਰ ਹੋਈ, ਦੋਨੇ ਪੰਜਾਬਾਂ ਦੇ ਵਿੱਚ ਦੋ ਭਰਾ ਮਿਲਾਏ ਤੁਸੀਂ, ਹਾਂਜੀ, ਬੜੇ ਸਾਲਾਂ ਬਾਅਦ, ਇਹਦੀ ਸ਼ੁਰੂਆਤ ਕਿਵੇਂ ਹੋਈ, ਸੰਖੇਪ 'ਚ ਦੱਸੋਗੇ?
ਹਾਂ, ਇਹ ਜਿਹੜੇ ਬਾਬਾ ਸਿੱਕਾ ਖਾਨ ਤੇ ਮੁਹੰਮਦ ਸਦੀਕ ਹੈ ਨਾ, ਜਿਹੜਾ ਬਾਬਾ ਮੁਹੰਮਦ ਸਦੀਕ ਆ, ਉਹ ਬੋਗਰਾਂ ਪਿੰਡ ਆ, ਚੱਕ 255 ਫੈਸਲਾਬਾਦ ਦੇ ਨਾਲ ਡਿਜਕੋਟ ਰੋਡ ਤੇ, ਜੀ। ਸਮੁੰਦਰੀ ਡਿਜਕੋਟ ਵਾਲੇ ਪਾਸੇ ਨੂੰ ਜਦੋਂ ਜਾਈਏ, ਹਾਂਜੀ। ਉਹ ਜਿਹੜਾ ਬਾਬਾ ਹੈ ਨਾ, ਉਹ ਬਾਬਾ ਉੱਥੇ ਆਪਦੇ ਪਿੰਡ ਦੇ ਨੌਜਵਾਨਾਂ ਨੂੰ, ਵੱਡਿਆਂ ਨੂੰ ਕਹਿੰਦਾ, ਯਾਰ ਮੇਰਾ ਭਰਾ ਉੱਧਰ ਰਹਿ ਗਿਆ ਤੇ ਮੇਰਾ ਭਰਾ ਮਿਲਾ ਦਿਓ ਯਾਰ, ਮੇਰਾ ਭਰਾ ਮਿਲਾ ਦਿਓ। ਉਹ ਉੱਥੇ ਗੰਨੇ ਪੀੜਦੇ ਹੋਣਾ, ਉਹਨਾਂ ਰੋਹ ਕੱਢਦੇ ਹੋਣਾ, ਉੱਥੇ ਬੈਠਿਆ ਉਹਨੇ ਬਾਬੇ ਨੇ ਝੁਰੀ ਜਾਣਾ ਵੀ ਯਾਰ ਮੇਰਾ ਭਰਾ ਮਿਲਾ ਦਿਓ। ਉਹ ਜਿਹੜਾ ਇੱਕ ਬੰਦਾ ਨੰਬਰਦਾਰ ਆ ਇਸ਼ਰਾਕ, ਉਸ ਪਿੰਡ ਦਾ ਨੌਜਵਾਨ ਮੁੰਡਾ, ਮੈਥੋਂ ਛੋਟਾ ਹੀ ਆ, ਜੀ। ਛੋਟੀ ਉਮਰ ਦਾ ਹੀ ਆ, ਤੇ ਉਹਦੇ ਸਰਪੰਚ ਨਹੀਂ ਹੁੰਦੇ, ਨੰਬਰਦਾਰ ਹੁੰਦੇ। ਉਹਨੇ ਨਾਸਰ ਢਿੱਲੋਂ ਨਾਲ ਸੰਪਰਕ ਕਰ ਲਿਆ ਵੀ ਸਾਡੇ ਇੱਕ ਬਾਬਾ ਬੜਾ ਤੜਫਦਾ, ਜੇ ਕਿਤੇ ਇਹਦੀ ਇੰਟਰਵਿਊ ਕਰ ਲਓ ਤੇ ਜੇ ਵਾਕਈ ਉੱਧਰਲਾ ਜਿਉਂਦਾ ਹੋਵੇ। ਉਹ ਨਾਸਰ ਨੇ ਇੰਟਰਵਿਊ ਕਰਕੇ ਜਦੋਂ ਪਾਈ ਤਾਂ ਉਹ ਫੂਲੇਵਾਲ ਪਿੰਡ ਆ ਜੀ ਬਠਿੰਡੇ ਦਾ। ਜੀ। ਹੈ ਨਾ ਜੀ, ਉਹ ਮੇਰੇ ਦੋਸਤ ਆ, ਉਹ ਬਾਬਾ ਇੱਧਰਲਾ ਜਿਹੜਾ ਉਹ ਉਹਨਾਂ ਦੇ ਘਰੇ ਨੌਕਰੀ ਕਰਦਾ ਹੁੰਦਾ। ਅੱਛਾ। ਪਰ ਉਹ ਜਿਹੜਾ ਇੱਧਰਲਾ ਮੇਰਾ ਦੋਸਤ ਆ, ਉਹ ਕੈਨੇਡਾ ਬੈਠਾ ਹੁੰਦਾ ਆਪਦੀ ਬੇਟੀ ਕੋਲੇ। ਜਦੋਂ ਨਾਸਰ ਢਿੱਲੋਂ ਵੀਡੀਓ ਪਾਉਂਦਾ ਤਾਂ ਜਿਹੜਾ ਕੈਨੇਡਾ ਬੈਠਾ ਮੇਰਾ ਫੂਲੇਵਾਲ ਵਾਲਾ ਦੋਸਤ ਆ, ਉਹ ਵੀਡੀਓ ਉਹ ਨਹੀਂ ਵੇਂਹਦਾ, ਉਹਦਾ ਸਾਂਢੂ ਵੇਂਹਦਾ। ਜੀ। ਉਹ ਜਗਰਾਵਾਂ ਦੇ ਨਾਲ ਪਿੰਡ ਆ। ਉਹ ਸਾਂਢੂ ਉਹਨੂੰ ਫੋਨ ਕਰਦਾ ਵੀ ਯਾਰ, ਜਿਹੜਾ ਤੁਹਾਡੇ ਪਿੰਡ ਵਾਲਾ ਬਾਬਾ ਤੁਹਾਡੇ ਘਰੇ ਹੁੰਦਾ, ਉਹਦਾ ਭਰਾ ਲੱਭ ਗਿਆ ਜੀ। ਅੱਛਾ।
ਫਿਰ ਉਹ ਕੈਨੇਡਾ ਬੈਠਾ ਉਹਨੂੰ ਉਹ WhatsApp ਤੇ ਸੈਂਡ ਕਰਦਾ, ਉਹ ਵੇਂਹਦਾ ਕਿ ਬਾਬਾ ਤਾਂ ਉਹੀ ਲੱਗਦਾ ਜਿੰਨੀਆਂ ਗੱਲਾਂ ਕਰਦਾ। ਫਿਰ ਉਹ ਆਪਦੇ ਪਿੰਡ ਸੰਪਰਕ ਕਰਦਾ ਵੀ ਇਹਦੀ ਗੱਲ ਕਰਾਓ। ਉਹ ਪਹਿਲਾਂ ਉਹਨਾਂ ਨੇ ਗੱਲ ਕਰਾਈ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਮੇਲ ਜੋਲ ਸਾਰਾ ਅੱਗੇ ਵਧਿਆ।
ਉਹ ਮੇਲ ਜੋਲ ਤੇ ਬੜਾ ਮਸ਼ਹੂਰ ਮੇਲ ਜੋਲ ਸੀ।
ਯਾਨੀ ਕਹਿਣ ਤੋਂ ਭਾਵ ਸਰ, ਮੀਡੀਆ ਅੱਗੇ ਵੀ ਹੁੰਦਾ ਸੀ, ਇਲੈਕਟ੍ਰੋਨਿਕ ਮੀਡੀਆ, ਟੀਵੀ ਸੀਗੇ, ਦੂਰਦਰਸ਼ਨ ਵਰਗੇ ਜਾਂ ਹੋਰ ਚੈਨਲ ਆ ਗਏ, ਅਖਬਾਰਾਂ ਵੀ ਸੀ, ਪਰ ਇਹ ਛੋਟੇ ਪੱਧਰ ਦੀ ਜਿਹੜੀ ਨਿਊਜ਼ ਆ ਜਾਂ ਛੋਟੇ ਪੱਧਰ ਦਾ ਦੁਖਾਂਤ ਆ ਜਾਂ ਗੱਲਾਂ ਨੇ, ਉਹ ਬਾਹਰ ਨਹੀਂ ਸੀ ਆਉਂਦੀਆਂ।
ਹਾਂ ਹਾਂ,
ਉਹ ਹੁਣ ਆ ਸੋਸ਼ਲ ਮੀਡੀਆ, YouTube, Facebook ਨੇ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਬਾਹਰ ਲਿਆਂਦੀਆਂ।
ਦੇਖੋ, ਹਰੇਕ ਕੋਲ ਮੋਬਾਈਲ ਜਦੋਂ ਆ ਗਿਆ ਨਾ ਜੀ, ਇੰਟਰਨੈਟ ਆ ਗਿਆ, ਫਿਰ ਉਹਦਾ ਦੁਨੀਆ ਨਾਲ ਸੰਪਰਕ ਬਣ ਗਿਆ।
ਹਾਂਜੀ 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 ਹਾਂਜੀ।
ਇਹ ਚੀਜ਼ਾਂ ਸਾਰੀਆਂ ਬਹੁਤ ਵੱਡੇ ਬੰਦਿਆਂ ਕੋਲ, ਵੱਡੇ ਅਦਾਰਿਆਂ ਕੋਲ ਸੀਗੀਆਂ। ਇਹਦਾ ਨੁਕਸਾਨ ਵੀ ਹੋ ਰਿਹਾ ਚਲੋ, ਪਰ ਫਾਇਦੇ ਵੀ ਬੜੇ ਆ।
ਫਾਇਦੇ ਜਿਹੜੇ ਆਪਾਂ ਕਰਨ ਉੱਤੇ ਚੱਲੇ ਹੋਏ ਆ, ਹਰ ਸਿੱਕੇ ਦੇ ਦੋ ਪਹਿਲੂ ਨੇ ਸਰ।
ਜੀ ਜੀ,
ਆਪਾਂ ਦੋਵੇਂ, ਤੁਸੀਂ ਵੀ ਉਹੀ ਕੰਮ ਕਰਦੇ ਹੋ, ਮੈਂ ਵੀ ਕਰਦਾ।
ਹਾਂ ਜੀ ਜੀ
ਤੁਸੀਂ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਆਪਦੀ ਜੌਬ ਵੀ ਦੇਖਦੇ ਹੋ ਤੇ ਬਜ਼ੁਰਗਾਂ ਕੋਲੇ ਵੀ ਭੱਜ ਕੇ ਜਾਂਦੇ ਹੋ, ਠੀਕ ਹੈ।
ਜੀ।
ਪਰ ਮੈਂ ਤੁਹਾਨੂੰ ਇੱਕ ਸਵਾਲ ਕਰਨਾ, ਉਹ ਇਹ ਸਵਾਲ ਹੈ ਕਿ ਤੁਸੀਂ ਵੀ ਉਧਰ ਉਜੜ ਕੇ ਆਏ ਹੋ?
ਨਹੀਂ ਜੀ ਨਹੀਂ, ਅਸੀਂ ਜੱਦੀ ਪੁਸ਼ਤੀ ਜਿਸ ਪਿੰਡ 'ਤੇ ਤੁਸੀਂ ਖੜ੍ਹੇ ਆ, ਸਿੰਗੜੀ ਵਾਲਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਬਿਲਕੁਲ ਨਾਲ ਲਹਿੰਦੇ ਪਾਸੇ।
ਹਾਂਜੀ, ਸਿੰਗੜੀ ਵਾਲਾ
ਹਾਂ, ਅਸੀਂ ਜੱਦੀ ਪੁਸ਼ਤੀ ਇਸੇ ਪਿੰਡ ਦੇ ਹਾਂ। ਚਲੋ ਥੋੜ੍ਹਾ ਬਹੁਤਾ ਕੋਈ ਰਿਸ਼ਤਾ ਰਿਹਾ ਆ ਪਾਕਿਸਤਾਨ ਨਾਲ ਇਸ ਤਰ੍ਹਾਂ ਦਾ ਕਿ ਦੱਸਦੇ ਆ ਵੀ ਗੁਰੂ ਬੱਸ ਸਰਵਿਸ ਇੱਕ ਸਾਡੇ ਬਜ਼ੁਰਗਾਂ ਨੇ ਚਲਾਈ ਸੀ, ਜਿਹੜੀ ਨਨਕਾਣਾ ਸਾਹਿਬ ਤੱਕ ਜਾਂਦੀ ਸੀ ਸਰਵਿਸ ਕਿਤੇ ਆਪਣੇ ਵੇਲਿਆਂ ਦੇ ਵਿੱਚ।
ਗੁਰੂ ਬੱਸ ਸਰਵਿਸ। ਅੱਛਾ ਅੱਛਾ ਅੱਛਾ
ਉਹ ਫਰੀਡਮ ਫਾਈਟਰ ਵੀ ਸੀ ਸਾਡੇ ਬਜ਼ੁਰਗ।
ਅੱਛਾ ਜੀ
ਤੇ ਇਹ ਸਾਰੀ ਕਹਾਣੀ, ਕਿਉਂਕਿ ਉਹਦਾ ਇੱਕ ਸਬੂਤ ਇਹ ਵੀ ਆ ਨਾ, ਜਦੋਂ ਅਸੀਂ ਬਹੁਤ ਛੋਟੇ ਸੀਗੇ ਉਦੋਂ ਤੱਕ ਸਰਕਾਰ ਨਾਲ ਉਹ ਕਲੇਮ ਜਿਹੜਾ ਦਾਅਵਾ ਕੀਤਾ ਸੀ ਉਹਨਾਂ ਨੇ।
ਜੀ। ਉਹਨਾਂ ਦਾ ਕੀ ਨਾਂ ਸੀ?
ਹਰਬਖਸ਼ ਸਿੰਘ।
ਹਰਬਖਸ਼ ਸਿੰਗੜੀਵਾਲ ਤੋਂ।
ਹਰਬਖਸ਼ ਸਿੰਘ, ਹਾਂਜੀ, ਹਰਬਖਸ਼ ਸਿੰਘ ਸੀਗਾ ਜੀ, ਸਿੰਗੜੀਵਾਲ ਤੋਂ। ਭਾਈ ਰਤਨ ਸਿੰਘ ਉਹਨਾਂ ਦੇ ਵੱਡੇ ਭਰਾ, ਉਹਨਾਂ ਦਾ ਬੱਬਰ ਅਕਾਲੀ ਮੂਵਮੈਂਟ ਦੇ ਵਿੱਚ ਇਤਿਹਾਸ 'ਚ ਨਾਂ ਆਇਆ। ਉਹਨਾਂ ਨੂੰ ਕਾਲੇ ਪਾਣੀ ਕੈਦ ਹੋਈ ਸੀਗੀ, ਪਹਿਲਾਂ ਫਾਂਸੀ ਹੋਈ, ਫਿਰ ਫਾਂਸੀ ਟੁੱਟ ਕੇ ਉਹਨਾਂ ਨੂੰ ਉਮਰ ਕੈਦ ਹੋਈ, ਉਹ ਕਾਲੇ ਪਾਣੀ ਕੈਦ ਕੱਟ ਕੇ ਗਏ।
ਅੱਛਾ ਅੱਛਾ ਅੱਛਾ, ਓਕੇ। ਹਾਂਜੀ।
ਆਹੀ ਜਿੱਥੇ ਅਸੀਂ ਬੈਠੇ ਹਾਂ, ਸਾਡੇ ਪਹਿਲਾਂ ਖੇਤ ਹੁੰਦੇ ਸੀ, ਇਹ ਮਤਲਬ ਆਹੀ ਸਾਡਾ ਪਿੰਡ ਆ, ਅਸੀਂ ਇੱਥੇ ਦੇ ਹਾਂ।
ਹੂੰ ਹੂੰ।
ਲੇਕਿਨ
ਤੁਹਾਡਾ ਜਿਹੜਾ ਜ਼ਿਆਦਾ ਜੋੜ ਆ, ਜਿਹੜੀ ਤੁਹਾਡੀ ਟੋਨ ਕਿਉਂ ਵੱਜਦੀ ਹੈ ਉਧਰ ਨੂੰ, ਲਹਿੰਦੇ ਪੰਜਾਬ ਨੂੰ?
ਬਸ ਇਹੀ ਰਿਸ਼ਤਾ ਹੈ ਜੀ ਕਿ ਪੰਜਾਬ ਦਾ, ਪੰਜਾਬ ਦੀ ਜਿਹੜੀ ਵੰਡ ਦਾ, ਜਿਹੜੇ ਬਚਪਨ ਦੇ ਵਿੱਚ ਚੜ੍ਹਦੀ ਉਮਰੇ ਨਾਵਲ ਪੜ੍ਹ ਲਏ, ਤੂਤਾਂ ਵਾਲਾ ਖੂਹ, ਮੈਂ ਉਹਨਾਂ ਨੇ ਨਾ ਐਂ ਸੋਚਣ ਲਈ ਮਜਬੂਰ ਕਰ ਦਿੱਤਾ।
ਖੂਹ। ਹਾਂਜੀ ਹਾਂਜੀ ਹਾਂਜੀ।
ਫਿਰ ਸਾਡੇ ਪਿੰਡ ਦੇ ਵਿੱਚ ਨਾ ਅਕਸਰ ਹੀ ਜਦੋਂ ਬਜ਼ੁਰਗ ਬਹਿੰਦੇ ਤਾਸ਼ ਦੀ ਉਹ ਢਾਣੀ ਢੂਣੀ ਤਾਸ਼ ਖੇਡਦੇ ਆ, ਤੇ ਉਹਨਾਂ ਨੇ ਅਕਸਰ ਹੀ ਗੱਲ ਕਰਨੀ, ਕਦੀ ਤਾਲਬ ਆ ਜਾਣਾ, ਕਦੀ ਨੱਥੂ ਆ ਜਾਣਾ, ਕਦੀ ਛੱਜੂ ਆ ਜਾਣਾ, ਕਦੀ ਵਰਖ ਵਰਖ ਮੁਸਲਮਾਨੀ ਨਾਮ ਆ ਜਾਣੇ। ਤੇ ਫਿਰ ਮੈਂ ਪੁੱਛਣਾ ਵੀ ਇਹ ਕੌਣ ਸੀ, ਕਹਿੰਦੇ ਸਾਡੇ ਪਿੰਡ 'ਚ ਰਹਿੰਦੇ ਸੀਗੇ, ਫਿਰ 47 'ਚ ਚਲੇ ਗਏ।
ਹੂੰ ਹੂੰ।
ਫਿਰ ਇਸ ਤਰ੍ਹਾਂ ਹੌਲੀ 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 ਆ ਨਾਲ ਹੀ ਪਿੰਡ ਆ ਜੀ ਜਿੱਥੇ ਅਸੀਂ ਆ ਬਸੀਵੀਂ ਧੀਆਂ ਚੱਕ ਗੁੱਜਰਾਂ, ਜਿਹੜਾ ਬਿਲਕੁਲ ਨਾਲ ਪਿੰਡ ਆ ਜੀ ਲਹਿੰਦੇ ਪਾਸੇ, ਇਹ ਗੁੱਜਰਾਂ ਦਾ ਪਿੰਡ ਸੀਗਾ।
ਕਿਹੜਾ ਪਿੰਡ ਹੈ ਜੀ? ਨਾਂ ਦੱਸੋ, ਜੋ ਲਾਗੇ ਲਾਗੇ ਕੋਈ ਪਿੰਡ ਨੇ ਨਾ, ਉਹਨਾਂ ਦੇ ਨਾਂ ਦੱਸ ਦਿਓ
ਹਾਂ, ਮੈਂ ਦੱਸ ਦਿੰਦਾ ਜੀ, ਦੱਸੇ ਦਿੰਦਾ। ਜਿੱਥੇ ਅਸੀਂ ਖੜ੍ਹੇ ਆ ਇਹ ਸਿੰਗੜੀ ਵਾਲੇ ਦੇ ਖੇਤ ਆ, ਖੇਤਾਂ 'ਚ ਸਾਡਾ ਘਰ ਆ ਲਹਿੰਦੇ ਪਾਸੇ। ਇਹਦੇ ਬਿਲਕੁਲ ਜੇ ਇੱਧਰਲੇ ਹੱਥ ਆਪਾਂ ਜਾਈਏ ਦੱਖਣ ਵੱਲ, ਸਾਊਥ ਵੱਲ, ਤੇ ਕਰਾਂਗਣਾ ਪਿੰਡ ਆ।
ਜੀ।
ਥੋੜ੍ਹਾ ਜਿਹਾ ਇੱਧਰ ਨੂੰ ਹੋਈਏ ਪਡੋਰੀ ਰੁਕਮਾਨ ਆ। ਬਿਲਕੁਲ ਲਹਿੰਦੇ ਪਾਸੇ
ਅੱਛਾ, ਇਧਰ ਮੂੰਹ ਆਪਣਾ ਇੱਧਰ ਲਹਿੰਦਾ ਤੁਹਾਡਾ।
ਹਾਂ, ਲਹਿੰਦੇ ਪਾਸੇ ਨੂੰ ਅਸੀਂ ਮੂੰਹ ਕੀਤਾ ਆ, ਤੇ ਬਿਲਕੁਲ ਸਾਡੇ ਖੇਤਾਂ ਦੇ ਨਾਲ
ਅੱਛਾ ਜੀ।
ਪਰਲੇ ਪਾਸੇ ਵਸੀਮੇ ਤੇ ਸਾਡੇ ਆ ਖੇਤ ਆ, ਚੱਕ ਗੁੱਜਰਾਂ ਆ।
ਹਾਂਜੀ। ਚੱਕ ਗੁੱਜਰ।
ਜਿਹੜਾ ਨਰੋਲ ਮੁਸਲਮਾਨਾਂ ਦਾ ਪਿੰਡ ਸੀ।
ਗੁੱਜਰਾਂ ਦਾ ਪਿੰਡ।
ਹਾਂ, ਥੋੜ੍ਹੇ ਜਿਹੇ ਘਰ ਸੀਗੇ ਆਦ ਧਰਮੀਆਂ ਦੇ ਤੇ ਇੱਕ ਦੋ ਘਰ ਸੀ ਸਾਡੇ ਧਾਮੀ ਜੱਟਾਂ ਦੇ, ਤੇ ਬਾਕੀ ਸਾਰਾ ਉਹ ਮੁਸਲਮਾਨਾਂ ਦਾ ਪਿੰਡ ਸੀਗਾ।
ਹਾਂਜੀ। ਚੱਕ ਗੁੱਜਰਾਂ ਦੱਸਿਆ?
ਹਾਂ, ਚੱਕ ਗੁੱਜਰਾਂ, ਤੇ ਥੋੜ੍ਹੇ ਜਿਹੇ ਘਰ ਅਰਾਈਆਂ ਦੇ ਸੀ।
ਚੱਕ ਗੁੱਜਰਾਂ, ਅੱਛਾ ਜੀ। ਅੱਛਾ ਅੱਛਾ।
ਹੁਣ ਵੀ ਉਹ ਅੰਬ ਖੜ੍ਹੇ ਆ ਜੀ, ਉਹ ਖੂਹ ਹੈਗੇ ਆ ਮੁਸਲਮਾਨਾਂ ਦੇ ਹਾਲੇ।
ਅੱਛਾ ਜੀ। ਓ ਵਾਹ।
ਹਾਂ, ਬਜ਼ੁਰਗ ਉਹਨਾਂ ਦਾ ਨਾਂ ਲੈਂਦੇ ਰਹੇ ਆ। ਅੱਛਾ, ਮੇਰੀ ਜਿਹੜੀ ਚਿਣਗ ਜਾਗੀ ਜੀ ਕਿ ਇਹ ਸਾਡੇ ਖੇਤਾਂ ਦੇ ਵਿੱਚ ਨਾ ਜਦੋਂ ਕਣਕ ਵੱਢਦੇ ਹੁੰਦੇ ਸੀ ਅਸੀਂ, ਤੇ ਮੇਰੀ ਪੜ੍ਹਦੇ ਦੀ ਡਿਊਟੀ ਲਾ ਦੇਣੀ ਬਾਪੂ ਨੇ ਵੀ ਤੂੰ ਨਾ ਇਹਨਾਂ ਨੂੰ ਪਾਣੀ ਪੂਣੀ ਪਿਲਾਉਣਾ, ਚਾਹ ਤੇ ਪਾਣੀ ਦੀ ਡਿਊਟੀ, ਕਣਕ ਵੱਢਦੇ ਆ।
ਹਾਂ, ਹਾਂਜੀ। ਅੱਛਾ ਜੀ। ਹਾਂਜੀ ਹਾਂਜੀ, ਕਣਕ ਵੱਢਦੇ ਆ।
ਉਦੋਂ ਸਾਨੂੰ ਪੇਪਰ ਵੀ ਹੁੰਦੇ ਆ, ਪੇਪਰ ਹੁੰਦੇ ਕਾਲਜ ਦੇ ਨਾ।
ਹੂੰ ਹੂੰ, ਉਦੋਂ ਕੁ ਹੁੰਦੇ ਆ।
ਤੇ ਮੈਂ ਉਹ ਪਾਣੀ ਪੂਣੀ ਦੀ ਡਿਊਟੀ, ਜਦੋਂ ਮੈਂ ਉਹ ਸਾਡਾ ਨਲਕਾ ਸੀਗਾ ਉਹ ਚੱਕ ਗੁੱਜਰਾਂ ਦੇ ਵਿੱਚ, ਮੈਂ ਪਾਣੀ ਲੈਣ ਜਾਣਾ, ਇੱਕ ਬਜ਼ੁਰਗ ਨੇ ਬੈਠੇ ਹੋਣਾ, ਉਹਨੇ ਮੈਨੂੰ ਪੁੱਛਣਾ, ਮੈਂ ਸਤਿ ਸ੍ਰੀ ਅਕਾਲ ਬੁਲਾਉਣੀ, ਉਹਨੇ ਪੁੱਛਣਾ ਕਿਹਦਾ ਮੁੰਡਾ, ਹਰੇਕ ਵਾਰੀ ਪੁੱਛਣਾ, ਮੈਨੂੰ ਲੱਗਣਾ ਕੋਈ ਗੱਲ ਕਰਨੀ ਚਾਹੁੰਦਾ।
ਅੱਛਾ ਜੀ। ਹੂੰ ਹੂੰ
ਫਿਰ ਮੈਂ ਆ ਜਾਣਾ, ਕਦੀ ਉਹਨੂੰ ਕੋਈ ਬਹੁਤੀ ਮਹੱਤਤਾ ਨਹੀਂ ਦਿੱਤੀ। ਪਰ ਇੱਕ ਦਿਨ ਮੈਂ ਬਾਪੂ ਨੂੰ ਪੁੱਛ ਲਿਆ, ਮੈਂ ਤੁਹਾਡਾ ਪਿੰਡ ਫਿਰ ਇਹੀ ਆ, ਕਿਹੜਾ ਪਿੰਡ ਆ ਤੁਹਾਡਾ?
ਹੂੰ।
ਉਹ ਬਾਪੂ ਦੀਆਂ ਅੱਖਾਂ 'ਚ ਹੰਝੂ ਆ ਗਏ।
ਅੱਛਾ ਜੀ।
ਕਹਿੰਦਾ ਯਾਰ ਕਿਹੜਾ ਪਿੰਡ ਦੱਸ। ਕਹਿੰਦਾ ਅਸੀਂ ਇੱਧਰੋਂ ਕਰਾਂਗਣੀ ਤੋਂ ਉੱਠ ਕੇ ਗਏ, ਉੱਧਰੋਂ 130 ਚੱਕ 'ਚ ਗਏ, ਮੁੜ ਕੇ ਇੱਥੇ ਚੱਕ ਗੁੱਜਰਾਂ ਆ ਗਏ, ਅਸੀਂ ਉੱਜੜੇ ਜਿਹੇ ਲੋਕ ਆ।
ਹੂੰ
ਫਿਰ ਮੈਨੂੰ ਲੱਗਿਆ ਯਾਰ ਆਹ ਜਿਹੜੀ ਗੱਲ ਬਜ਼ੁਰਗ ਕਰਦੇ ਨਾ ਉਹਦਾ ਗਵਾਹ ਆ। ਮੈਂ ਪਹਿਲੀ ਵੀਡੀਓ 2011 ਦੇ ਵਿੱਚ ਉਹਨਾਂ ਦੀ ਪਾਈ ਸੀ।
ਹੂੰ। ਅੱਛਾ ਅੱਛਾ ਜੀ, ਬੜਾ ਪੁਰਾਣਾ ਤੁਸੀਂ ਤਾਂ YouTube ਤੇ।
ਹਾਂ, YouTube 'ਤੇ ਮੈਨੂੰ ਲੱਗਦਾ, ਹੋ ਸਕਦਾ ਕੋਈ ਮੈਂ ਦਾਅਵਾ ਤਾਂ ਨਹੀਂ ਕਰਦਾ, ਪਾਰਟੀਸ਼ਨ ਦੇ ਬਾਰੇ ਜੇ ਕਿਸੇ ਦਾ ਕੋਈ ਪਰਸਨਲ ਚੈਨਲ ਆ, ਮੈਨੂੰ ਲੱਗਦਾ ਮੇਰਾ ਆ, ਪਹਿਲੀ ਵੀਡੀਓ ਮੇਰੀ ਹੋਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਵਾਹ, ਕਿਆ ਬਾਤ।
ਹਾਂਜੀ, 2011 ਦੇ ਵਿੱਚ ਉਹਨਾਂ ਬਜ਼ੁਰਗਾਂ ਦੀ ਮੈਂ ਇੰਟਰਵਿਊ ਕੀਤੀ ਤੇ ਉਹ ਬੜੀ ਲੋਕਾਂ ਨੇ ਵੇਖੀ, ਪਰ ਮੈਂ ਅਵੇਸਲਾ ਹੋ ਗਿਆ।
ਹੂੰ।
ਕਈ ਦੇਰ ਬਾਅਦ ਆਪਣਾ ਚੈਨਲ ਦੇਖਿਆ ਤੇ ਬਹੁਤ ਲੋਕਾਂ ਨੇ ਥੱਲੇ ਲਿਖਿਆ ਸੀ ਵੀ ਹੋਰ ਵੀਡੀਓ ਬਣਾਓ ਹੋਰ, ਕਿਉਂਕਿ ਜਿਹੜੀ ਉਹ ਸਿੱਕ ਸੀ ਨਾ, ਇੱਕ ਭੁੱਖ ਸੀਗੀ ਆਪਣੇ ਬਜ਼ੁਰਗਾਂ ਦੇ ਵਤਨ ਨੂੰ ਵੇਖਣ ਦੀ, ਉਹ ਲੋਕਾਂ ਦੇ ਅੰਦਰ ਉੱਧਰ ਵੀ ਬਹੁਤ ਆ ਤੇ ਇੱਧਰ ਵੀ ਬਹੁਤ।
ਹਾਂਜੀ। ਬਹੁਤ ਆ ਜੀ, ਮੈਂ ਤਾਂ ਦੇਖ ਕੇ ਆਇਆ ਨਾ। ਉਹ ਅੱਜ ਵੀ ਕਹਿੰਦੇ ਯਾਰ ਆਪਦੀਆਂ ਸਰਕਾਰਾਂ ਨੂੰ ਕਹੋ ਸਾਨੂੰ ਵੀ ਵੀਜ਼ੇ ਦੇਣ, ਤੁਸੀਂ ਆ ਜਾਂਦੇ ਹੋ ਸਰਦਾਰੋ। ਠੀਕ ਹੈ ਜੀ, ਮੈਂ ਕਿਹਾ ਇਹ ਸਰਕਾਰਾਂ ਦੇ ਇਸ਼ੂ ਨੇ, ਉਹਨਾਂ ਦੇ ਮਸਲੇ ਨੇ, ਤਾਂ ਸਰਕਾਰਾਂ ਨੇ ਵੇਖਣੇ ਆ।
ਹਾਂ
ਪਰ ਚਲੋ ਸਾਨੂੰ ਵੀਜ਼ਾ ਮਿਲ ਜਾਂਦਾ ਹੈ, ਸਾਨੂੰ ਮਿਲ ਜਾਂਦਾ ਹੈ ਗੁਰਦੁਆਰਾ ਸਾਹਿਬ ਕਰਕੇ। ਜੇ ਆਪਾਂ ਓਪਨ ਵੀ ਜਾਂਦੇ ਹਾਂ ਤੇ ਉੱਥੇ ਗੁਰਦੁਆਰਾ ਸਾਹਿਬ ਕਰਕੇ ਹੀ ਆਪਾਂ ਜਾਂਦੇ ਹਾਂ ਵੀ ਅਸੀਂ ਭਾਈ ਮੱਥਾ ਟੇਕਣ ਜਾਣਾ।
ਹਾਂ ਜੀ,
ਵੈਸੇ ਆਪਣੀ ਜਿਹੜੀ ਸਿੱਖ ਸੰਗਤ ਜਾਂਦੀ ਹੈ ਉਹ ਜਥੇ ਨਾਲ ਜਾਂਦੀ ਹੈ, ਪਰ ਆਪਾਂ ਨੂੰ ਵੀਜ਼ਾ ਜ਼ਿਆਦਾ ਦਿੰਦੇ ਆ ਉਹ।
ਹਾਂ ਇਹ ਤਾਂ ਹੈ
ਉਹ ਚੀਕਦੇ ਨੇ ਕਿ ਸਾਨੂੰ ਵੀ ਵੀਜ਼ਾ ਜਿਹੜਾ ਉਹ। ਕਈ ਲੋਕ ਤਾਂ ਬੜੇ ਵਿਛੜੇ ਟੁੱਟੇ। ਇੱਕ ਜਦੋਂ ਆਪਣੇ ਸਬੰਧ ਸੁਖਾਵੇਂ ਸੀ ਨਾ ਜੀ ਇੰਡੀਆ ਪਾਕਿਸਤਾਨ ਦੇ, ਕੋਈ 45 ਕੁ ਸਾਲ ਪਹਿਲਾਂ ਦੀ ਗੱਲ ਕਰਾਂ, ਉਦੋਂ ਰਿਸ਼ਤੇ ਬੜੇ ਹੋ ਗਏ ਇੱਧਰ ਉੱਧਰ।
ਜੀ ਜੀ, ਹਾਂ ਰਿਸ਼ਤੇ ਹੋਏ
ਹਾਂਜੀ, ਇੱਕ ਆ ਬਿਆਸ ਵਾਲੇ ਪਾਸੇ ਅੰਮ੍ਰਿਤਸਰ ਤੋਂ ਜਦੋਂ ਇੱਧਰੋਂ ਨਿਕਲੀਏ, ਸ਼ਾਇਦ ਬਿਆਸ ਨੂੰ ਨਿਕਲੀਦਾ, ਮੇਰੇ ਹੁਣ ਦਿਮਾਗ 'ਚ ਨਹੀਂ, ਜੰਡਿਆਲਾ ਗੁਰੂ ਸ਼ਾਇਦ, ਉੱਥੇ ਇੱਕ ਪਿੰਡ ਕਾਲੇ ਪਿੰਡ ਆਉਂਦਾ ਹੈ।
ਜਿਹੜੇ ਅਲੱਗ ਕਾਲੇ ਕੇ।
ਕਾਲੇ ਪਿੰਡ, ਉਹ ਮੁਸਲਮਾਨਾਂ ਦਾ ਪਿੰਡ ਆ, ਹੁਣ ਵੀ ਉੱਥੇ ਮੁਸਲਮਾਨ ਬੈਠੇ ਆ। ਉਹ ਇੱਕ ਲੇਡੀ ਆਈ ਤੇ ਉਹ ਮੁੰਡਾ ਥਾਣੇਦਾਰ ਆ, ਮੈਨੂੰ ਨਾਮ ਉਹਦਾ ਭੁੱਲ ਗਿਆ, ਮੇਰਾ ਮਿੱਤਰ ਵਧੀਆ ਬਣ ਗਿਆ, ਸਬ ਇੰਸਪੈਕਟਰ।
ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰੇ ਮੇਰੀ ਭੂਆ ਦੀ ਇੰਟਰਵਿਊ ਕਰ ਯਾਰ, ਵੀ ਉਹ ਪਾਕਿਸਤਾਨੋਂ ਆਈ ਆ ਤੇ 45 ਸਾਲਾਂ ਬਾਅਦ, ਕਹਿੰਦਾ ਪਿਓ ਮਰ ਗਿਆ, ਮਾਂ ਮਰ ਗਈ, ਭਰਾ ਮਰ ਗਏ ਸਾਰੇ, ਤੇ ਉਹ ਵਿਚਾਰੀ ਰੋਂਦੀ ਆ। ਤੁਸੀਂ ਦੇਖੋ, ਉਹ ਮੁਸਲਮਾਨ ਬੀਬੀ 45 ਸਾਲਾਂ ਬਾਅਦ ਆਈ। ਮੈਂ ਉਹਦੀ ਇੰਟਰਵਿਊ ਕਰਨ ਗਿਆ, ਉਹਦੀਆਂ ਭਾਬੀਆਂ, ਮੈਂ ਕਿਹਾ ਵੀ ਹੁਣ ਨਨਾਣ ਆਈ, ਇਹਨੂੰ ਕੀ ਦਿਓਗੇ? ਕਹਿੰਦੀ ਵੀ ਜਿੰਨਾ ਸਾਡੇ ਤੋਂ। ਚੰਗੇ ਚੰਗੇ ਵਧੀਆ ਫੈਮਲੀਆਂ ਨੇ, ਰਾਈਟ।
ਜੀ, ਜੀ।
ਤੇ ਫਿਰ ਤੁਸੀਂ ਦੇਖੋ, ਉਸ ਬੀਬੀ ਨੂੰ ਪਿੰਡ ਦੇ ਜੱਟਾਂ ਸਿੱਖਾਂ ਨੇ, ਖੱਤਰੀਆਂ ਨੇ ਘਰੇ ਸੱਦ ਸੱਦ ਰੋਟੀ ਖਵਾਈ ਵੀ ਸਾਡੇ ਪਿੰਡ ਦੀ ਧੀ ਆਈ ਹੈ। ਉਹ ਜਿਹੜੇ ਸੀ, ਮੈਂ ਗੱਲ ਕਰਦਾ ਸੀ ਵੀ ਜਿਹੜੇ 40-45 ਸਾਲ ਪਹਿਲਾਂ, ਜਿਹੜੇ 50 ਸਾਲ ਆਪਣੇ ਰਿਸ਼ਤੇ ਚੰਗੇ ਸੀ ਨਾ, ਉਦੋਂ ਲੋਕਾਂ ਨੇ ਇੱਧਰ ਉੱਧਰ ਵਿਆਹ ਕਰ ਲਏ। ਜਿਹੜੇ ਉੱਧਰ ਮੁਸਲਮਾਨ ਰਹਿ ਗਏ ਸੀ, ਉਹਨਾਂ ਦੇ ਤਾਏ ਚਾਚੇ ਇੱਧਰ ਰਹਿ ਗਏ ਸੀ, ਆਪਸ ਵਿੱਚ ਕਰ ਲੈਂਦੇ ਆ। ਹੁਣ ਉਹ ਜੱਬ ਪੈ ਗਿਆ ਵੀ ਹੁਣ ਉਹ ਵੀਜ਼ੇ ਨਹੀਂ ਮਿਲਦੇ।
ਹਾਂ, ਇਹ ਉਹਨਾਂ ਨੂੰ ਤਾਂ ਬਿਲਕੁਲ ਮਿਲਣੇ ਚਾਹੀਦੇ ਆ।
ਹਾਂਜੀ, ਹਾਂਜੀ।
ਇੱਕ ਤਾਂ ਉਹਨਾਂ ਨੂੰ ਮਿਲਣੇ ਚਾਹੀਦੇ ਆ, ਇੱਕ ਜਿਹੜੇ ਨਾ ਬਜ਼ੁਰਗ।
ਬਿਲਕੁਲ ਜੀ, ਬਜ਼ੁਰਗਾਂ ਤੋਂ ਕੋਈ ਖਤਰਾ ਤਾਂ ਹੈ ਨਹੀਂ।
ਹੈ ਨਹੀਂ।
ਵੈਸੇ ਖਤਰਾ ਸਰ ਕਿਸੇ ਤੋਂ ਵੀ ਨਹੀਂ ਆ। ਮੈਂ ਜਾ ਕੇ ਆਇਆ, ਚਲੋ ਮੈਂ ਚੈਨਲ ਤੇ ਕਹਿ ਹੀ ਦਿੰਨਾ, ਮੈਂ ਉੱਥੇ ਨਾ ਤਾਂ ਕੋਈ ਹਥਿਆਰ ਕਿਸੇ ਦੇ ਹੱਥ 'ਚ ਵੇਖਿਆ ਜੀ, ਨਾ ਸਰ ਉੱਥੇ ਕੋਈ ਮੁੰਡਾ ਮੈਂ ਨਸ਼ੇ ਨਾਲ ਤੁਰਿਆ ਫਿਰਦਾ, ਨਸ਼ਾ ਮੰਗਦਾ ਜਾਂ ਕਿਸੇ ਤੋਂ ਨਸ਼ੇ ਦੀ ਗੱਲ ਵੀ ਸੁਣੀ ਹੋਵੇ ਪਿੰਡ 'ਚ, ਮਤਲਬ ਇਹ ਨਾ ਕੋਈ ਮੈਡੀਕਲ ਨਸ਼ਾ, ਕਿਉਂਕਿ ਉੱਥੇ ਮੈਡੀਸਨ ਹੀ ਇੰਨੀ ਮਹਿੰਗੀ ਆ ਵੀ ਜਿਹੜੀ ਆਪਣੇ ਕੋਈ 50 ਰੁਪਏ ਦੀ ਗੋਲੀ ਹੈ ਨਾ, ਉੱਧਰ 500-500 ਦੀ ਹੈ। ਉਹ ਕੀ ਕਿਸੇ ਨੇ ਖਾ ਲੈਣਾ? ਮੈਂ ਸਾਰੇ ਪਿੰਡਾਂ ਦੇ ਪਿੰਡ ਖਾਲੀ ਹੁੰਦੇ ਸੀ, ਜਾਂ ਤਾਂ ਉਹ ਬੈਠੇ ਜੇ ਦੁਬਈ ਤੇ ਸਾਊਦੀ ਸਊਦੀ 'ਚ, ਜਾਂ ਉਹ ਆਪਦੇ ਕੰਮਾਂ ਕਾਰਾਂ ਨੂੰ ਜਾਂਦੇ।
ਤੁਸੀਂ ਵੈਸੇ ਕਿੰਨੀ ਵਾਰੀ ਗਏ ਜੀ ਪਾਕਿਸਤਾਨ?
ਮੈਂ ਤੀਜੀ ਵਾਰ, ਪਹਿਲੀ ਵਾਰ ਤਾਂ ਜਥੇ ਨਾਲ ਗਿਆ ਸੀ, ਬਾਹਰ ਕਿਤੇ ਗਿਆ ਹੀ ਨਹੀਂ। ਜੀ। ਦੂਜੀ ਵਾਰ ਤੁਹਾਨੂੰ ਦੱਸਿਆ ਬਾਬੇ ਸਿੱਕਾ ਖਾਨ ਨੂੰ ਲੈ ਕੇ ਗਏ ਆ। ਜੀ। ਉਦੋਂ ਅਸੀਂ 15 ਦਿਨ ਰਹੇ ਫੈਮਿਲੀ ਨਾਲ, ਮੇਰੀ ਵਾਈਫ ਵੀ ਨਾਲ ਗਈ। ਠੀਕ। ਹੁਣ ਮੇਰੇ ਦੋਸਤ ਨਾਲ ਗਏ ਸੀ, ਤੀਜੀ ਵਾਰ ਮੈਂ ਗਿਆ ਵੈਸੇ।
ਹੁਣ ਕਿਹੜੇ ਕਿਹੜੇ ਸ਼ਹਿਰ ਦੇਖੇ, ਪਿੰਡ ਵੇਖੇ?
ਗੁੱਜਰਾਂਵਾਲਾ, ਮਾਫ਼ ਕਰਨਾ, ਪਿਛਲੀ ਵਾਰ ਗੁੱਜਰਾਂਵਾਲੇ ਗਏ ਸੀਗੇ। ਅੱਛਾ। ਹਾਂਜੀ, ਉਦੋਂ ਨਾਸਰ ਢਿੱਲੋਂ ਸਾਨੂੰ ਲੈ ਗਏ। ਮੈਂ ਕਿਹਾ ਜੀ, ਉਹਨਾਂ ਨੇ ਪਿੰਡ ਦੇ ਵਿੱਚ ਸਾਡੇ ਫਲੈਕਸ ਲਾਏ, ਤਿੰਨਾਂ ਥਾਵਾਂ ਤੇ ਸਾਡੇ ਫਲੈਕਸ ਲੱਗੇ, ਵੱਡੀਆਂ ਵੱਡੀਆਂ ਤਸਵੀਰਾਂ, ਸਰਦਾਰ ਆ ਰਹੇ। ਤੇ ਢੋਲ ਤੇ ਪਟਾਕੇ ਤੇ ਫੁੱਲ, ਗੁਲਾਬ ਦੇ ਫੁੱਲ ਤਾਂ ਉਹ ਐਂ ਸੱਟਦੇ ਆ ਨਾ ਜੀ, ਗੁਲਾਬ ਦੇ ਫੁੱਲ, ਮੈਂ ਕਹਿੰਦਾ ਵੀ ਟੋਕਰੇ ਭਰੇ ਹੁੰਦੇ। ਜਦੋਂ ਵਾਪਸ ਆਈ ਦਾ ਨਾ, ਗਲੀ 'ਚ ਗੁਲਾਬ ਦੀਆਂ ਪੱਤੀਆਂ ਹੀ ਖਿੱਲਰੀਆਂ ਹੁੰਦੀਆਂ। ਤੇ ਅਸੀਂ ਇਸ ਵਾਰ ਜਿਹੜਾ ਹੈਗਾ ਉਹ ਇਹ ਜਿਹੜਾ ਹੈਗਾ ਸੀ ਚੱਕ 255 ਫੈਸਲਾਬਾਦ ਦਾ, ਉਹਦੇ ਨਾਲ ਦੂਜਾ ਡਿਜਕੋਟ ਸ਼ਹਿਰ ਦੇ ਵਿੱਚ ਕਬੱਡੀ ਟੂਰਨਾਮੈਂਟ ਸੀ, ਉਹ ਦੇਖੀ।
ਵੀ ਜਿਹੜਾ ਡਿਜਕੋਟ ਤੁਸੀਂ ਵੇਖਿਆ ਨਾ ਜੀ, ਹਾਂਜੀ, ਜਿਹੜਾ ਕਿ ਲਾਇਲਪੁਰ ਦਾ ਬਹੁਤ ਵੱਡਾ ਤੇ ਐਡਵਾਂਸ ਆਪਣੇ ਵੇਲੇ ਦਾ ਪਿੰਡ ਸੀ, ਉੱਥੇ ਥਾਣਾ ਸੀ, ਕਈ ਕੁਛ ਜੀ।
ਹਾਂ, ਹੁਣ ਵੀ ਉਸੇ ਥਾਣੇ ਤੇ, ਹਾਂਜੀ, ਹਾਂਜੀ। ਸਾਡੀ ਰਿਪੋਰਟ ਉੱਥੇ ਹੋਈ ਸੀ।
ਹਾਂਜੀ, ਉਸ ਪਿੰਡ ਦੇ ਵਿੱਚ ਜਿਹੜੇ ਢਿੱਲੋਆਂ ਨੇ ਜਿਹੜਾ ਪਿੰਡ ਵਸਾਇਆ ਸੀ, ਉਹ ਜਿਹੜਾ ਉਹਨਾਂ ਦਾ ਜੱਦੀ ਪਿੰਡ ਸੀ ਜਿੱਥੋਂ ਉੱਠ ਕੇ ਉਹ ਗਏ ਸੀ, ਮਾਣਕੋ ਘੜਿਆਲ, ਉਹ ਇੱਥੋਂ ਕੋਈ 15 ਕੁ ਕਿਲੋਮੀਟਰ ਦੂਰ ਹੈ।
ਅੱਛਾ, ਅੱਛਾ, ਉੱਥੇ ਡਿਜਕੋਟ ਜਿਨ੍ਹਾਂ ਨੇ ਵਸਾਇਆ?
ਜੇ ਵਸਾਇਆ, ਜਿਹੜਾ ਇੱਥੋਂ ਜਾ ਕੇ।
ਅੱਛਾ, ਅੱਛਾ।
ਬਿਲਕੁਲ, ਤੁਸੀਂ ਇੱਥੇ ਜਦੋਂ ਜਲੰਧਰ ਨੂੰ ਜਾਂਦੇ ਆ, ਹੁਸ਼ਿਆਰਪੁਰ ਤੋਂ, ਕਠਾਰ ਤੋਂ ਤੁਸੀਂ ਖੱਬੇ ਹੱਥ ਹੋ ਜਾਓ, 4-3 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਜੀ ਮਾਣਕੋ।
ਅੱਛਾ ਜੀ।
ਉਹਨਾਂ ਦੀ ਜ਼ਮੀਨ ਏਅਰਪੋਰਟ 'ਚ ਆ ਗਈ ਸੀ, ਆਦਮਪੁਰ ਦੇ ਏਅਰਪੋਰਟ 'ਚ, ਤੇ ਉਹਨਾਂ ਨੂੰ ਉੱਥੇ ਜ਼ਮੀਨਾਂ ਦਿੱਤੀਆਂ ਸੀ।
ਹਾਂਜੀ, ਹਾਂਜੀ।
ਇਸ ਵੇਲੇ ਉਹ ਪਿੰਡ, ਉਹ ਜਿਹੜੇ ਉੱਥੇ ਦੇ ਢਿੱਲੋਂ ਆ, ਹਾਂ, ਉਹ 35 ਕੁ ਪਿੰਡਾਂ 'ਚ ਬੈਠੇ ਆ, ਭੋਗਪੁਰ, ਆਦਮਪੁਰ।
ਡਿਜਕੋਟ ਦੇ। ਹਾਂਜੀ, ਹਾਂਜੀ, ਮੈਨੂੰ ਲੱਗਦਾ ਉਹਨਾਂ ਦਾ MLA ਵੀ ਬਣਦਾ ਆਪਦਾ।
ਨਹੀਂ, ਇੱਥੇ ਕੋਈ MLA ਨਹੀਂ।
ਨਹੀਂ, ਉੱਥੇ।
اک ویڈیو وائرل ہوئی سی، شاید اوہ اوسے ایریے دی اے وی ساڈے ڈھلواں دے پنڈ آ اینے۔
نہیں جی، نہیں، جیہڑے ایتھوں مانکو توں گئے سی۔
ہاں جی، ہاں جی۔
اوہ ڈسکوٹ چ گئے سی، ڈسکوٹ توں فیر ایدھر آ گئے۔
اچھا، فیر آ گئے۔
فیر جدوں ایدھروں مسلمان اودھر گئے، جیہڑی میں تہانوں رشتے دی گل دسنی آ، جنہاں میں نا میر عالماں دی اکثر گل کردا، طالب دی گل کردا، نتھو سجو۔
ہاں جی۔ اچھا جی۔
اوہ طالب دی قبر اوتھے آ۔
اچھا، اچھا، اچھا جی۔
مینوں کسے نے اوہناں دیاں قبراں دیاں تصویراں بھیجیاں۔
ڈجکوٹ شہر چ؟
ڈجکوٹ چ۔
شہر آ کافی وڈا۔
اوہ تاں بہت وڈا بن گیا جی۔
تھانہ اے پراپر تے اوتھے کبڈی ٹورنامنٹ بہت وڈا ہوندا جی۔ ایس وار وی میں کہندا لوکی رکھاں تے چڑھ چڑھ ویکھدے۔ تے اوہ بندے ساڈے امریکہ توں آ، کوئی سردار ہوشیارپور دے ای آ، گرداسپور دے شاید یا ہوشیارپور دے جیہڑے کراؤندے آ اوتھے۔
اچھا جی۔
ہاں جی، اوہ امریکہ چوں آ کے اوتھے کراؤندے آ ڈجکوٹ چ۔ بہت وڈا ٹورنامنٹ ایتکی سی، اوہدا بجٹ 4-5 کروڑ۔
واہ جی واہ۔
ہاں جی، اینے انعام، ٹریکٹر تے۔
ایہہ وی سندھو صاحب دیکھ لو کس طرح دیاں سانجھاں آ کہ سردار بندے آ، باہر رہندے آ، ہاں۔
ہاں جی، ہاں جی۔
اوہ چندے آ جگہ نوں ڈسکوٹ نوں۔
ڈجکوٹ نوں چندے۔
ہاں۔ تے تہانوں لگدا وی کوئی فرق ساڈے ایدھر رہن سہن نالوں لہندے پنجاب دا کنا کو فرق تہانوں محسوس ہویا؟
نہیں، بالکل کوئی فرق نہیں گا۔ ایہہ گل تاں میں بار بار کردا، فرق ساڈا کھان پین دا کوئی نہیں اے۔ فرق ایہہ اے وی اوہ دبے کچلے پئے نیں، اوہناں دیاں سرکاراں اوہناں نوں اٹھاؤندیاں ای نہیں۔ اوہناں دی کھیتی بہت مہنگی اے سر۔
مہنگی آ۔
میں کہندا جی، DAP دی بوری تسیں ویکھو، 14,000، 15,000 دی اک بوری، تے اپنے اوہ 1300 دی اے۔ اوہناں دی یوریا بہت مہنگی اے، 4-4 ہزار دی، 5-5 ہزار دی، اپنے 250 دی۔ بجلی بہت مہنگی اے۔
اوسے پروپورشن نال اوہناں دیاں فصلاں وی مہنگیاں وکدیاں ہون گیاں۔
نہیں، نہیں، کچھ نہیں مہنگا وکدا۔
کنک۔
اوہ تاں صرف کسان بیجدے آ جی، جدوں وپاری خریددے آ تے کوئی منڈی تاں ہے نہیں۔ اوہدے چ نقص کڈھ کے اوہناں دی فصل چوں وپاری نے ای خرید لینی اے۔ کوئی بجھواں رੇਟ تاں ہے نہیں جیویں اپنے آ۔
سندھو صاحب، بزرگ، تہاڈے بزرگ، جیہڑے چندا سنگھ والا توں آئے سی، کنا کو یاد کردے رہے اوس دھرتی نوں، اوہ اپنے کھیتاں نوں؟
ہاں جی۔
جیویں تسیں دسیا تہاڈے بھوا جی امباں نوں یاد کردے رہے۔ ایہہ دسو، اوہناں دیاں گلاں سناؤ۔
بالکل سر، ویکھو، اوہ تاں مردے دم تک ای کردے رہے۔
جی، جی۔
یاد کردے کردے رہے، روندے رہے، کیونکہ اوہ ایہی گلاں کہندے سی نا وی اوتھے اسیں سردار سی تے ایدھر آ کے فیر محنتاں کرنیاں پئیاں۔ جتھے اسیں آ کے بیٹھے آں، اچے اچے ٹبے، بھیڑیاں زمیناں الاٹ ہوئیاں۔ چلو، اوہ تاں جیہڑیاں تھوڑیاں بہتیاں ہوئیاں ہوئیاں، تے بہتیاں تاں نہیں نا سانوں اک جیہڑیاں زمیناں اودھروں آئیاں ای نہیں۔ یا بھوا جی ہونی جیویں ذکر کردے آ وی میں ٹانگے تے سکول جاندی سی، ہن اوہ کوئی 10 کلیاں والا ٹانگے تے تاں نہیں نا جاندا۔
نہیں جاندا۔
مطلب کہ 10 کلیاں والا اج کار تے کوئی جاندا ہووے بچہ، تے اوہ اک چھوٹی فیملی دا تاں نہیں جا سکدا۔
چلو، ایں دسیو وی تسیں اینی واری گئے آ، دو تن وار پاکستان گئے آ، تہانوں کوئی اجیہے ملے لوک جیہڑے 47 چ مسلمان ہو گئے، اوتھے رہ گئے؟
ਜੱਟ?
ਹਾਂਜੀ ਹਾਂਜੀ, ਬਿਲਕੁਲ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਅਸੀਂ ਗੁੱਜਰਾਂਵਾਲੇ ਗਏ ਸੀ ਤੇ ਉਹ ਗੁੱਜਰਾਂਵਾਲੇ ਫੈਮਿਲੀ ਸੀ, ਮੈਨੂੰ ਨਾਮ ਜਦੋਂ ਯਾਦ ਆ ਗਿਆ ਮੈਂ ਦੱਸੂਗਾ, ਭਿੰਡਰ ਫੈਮਿਲੀ ਸੀ। ਤੇ ਉਹਨਾਂ ਦੇ ਤਿੰਨ ਭਰਾ ਜਿਹੜੇ ਉਹ ਇਸ ਟਾਈਮ ਕਰਨਾਲ ਦੇ ਵਿੱਚ ਕਿਸੇ ਪਿੰਡ 'ਚ ਨੇ। ਇੱਕ ਭਰਾ ਉਹਨਾਂ ਦਾ ਮੁਸਲਮਾਨ ਹੋ ਗਿਆ ਸੀ। ਅੱਛਾ। ਠੀਕ, ਉਹਦੀ ਹੁਣ ਸਾਰੀ ਫੈਮਿਲੀ ਉੱਥੇ ਹੈ। ਤੇ ਉਹਨਾਂ ਨੇ ਕੀ ਕੀਤਾ ਹੋਇਆ ਸਰ, ਸਾਰਿਆਂ ਦੀਆਂ ਫੋਟੋ ਲਾਈਆਂ। ਉਸ ਬਜ਼ੁਰਗ ਦਾ ਨਾਂ ਪਹਿਲਾਂ ਲਿਖਿਆ, ਉਹਦਾ ਨਾਂ ਕੀ ਸੀਗਾ ਮੈਨੂੰ ਯਾਦ ਪਹਿਲਾਂ ਲਿਖਿਆ ਉਹਨੇ ਸਰਦਾਰ ਫਲਾਣਾ ਸਿੰਘ, ਫਿਰ ਲਿਖਤਾ ਬਦਲ ਕੇ ਫਲਾਣਾ, ਵੀ ਮੁਸਲਮਾਨੀ ਨਾਂ ਜਿਹੜਾ।
ਪਹਿਲਾਂ ਲਿਖਿਆ ਹੋਣਾ ਸਿੱਖਾਂ ਵਾਲਾ। ਤੁਸੀਂ ਵੀਡੀਓ ਬਣਾਈ ਉਹਦੀ?
ਉਹ ਮੈਂ ਕਹਿੰਦਾ ਸਾਰੀ ਸਟੋਰੀ ਕੀਤੀ। ਅੱਛਾ। ਉਹ ਹਾਂਜੀ, ਉਹਨਾਂ ਦਾ ਮੁੰਡਾ ਬੈਠਾ ਕੈਨੇਡਾ, ਸਮਨ ਭਿੰਡਰ ਹੈ। ਉਹ ਹੁਣ ਉਹ ਆਪਦੇ ਪਿੰਡ ਦੇ ਵਿੱਚ ਮੰਨ ਲਓ ਕਿਸੇ ਗਰੀਬ ਦਾ ਕਮਰਾ ਪਾਉਣਾ ਹੈ ਤਾਂ ਉਹ ਪੈਸੇ ਭੇਜਦਾ। ਅੱਛਾ। ਉੱਥੇ ਆਹ ਜਿਹੜੀ ਮ੍ਰਿਤਕ ਦੇਹ ਵਾਲੀ ਮਸ਼ੀਨ ਜਿਹੀ ਹੁੰਦੀ ਹੈ, ਹੈ ਨਾ ਜੀ, ਉਹਨੂੰ ਸੰਭਾਲ ਕੇਂਦਰ, ਉਹ ਉਹਨੇ ਲੈ ਕੇ ਦਿੱਤੀ। ਉਹਨੇ ਉੱਥੇ ਈਸਾਈਆਂ ਵਾਸਤੇ ਬਰਤਨ ਲੈ ਕੇ ਦਿੱਤੇ। ਠੀਕ, ਉਹ ਜਦੋਂ ਅਸੀਂ ਗਏ, ਉਹ ਫਿਰ ਸਾਡੇ ਥਰੂ ਵੰਡਾਇਆ ਉਹਨੇ ਸਾਰਾ ਕੁਝ।
ਆਹ ਤੇ ਚੰਗੀ ਗੱਲ ਕੀਤੀ।
ਉਹ ਹੁਣ ਦੇਖੋ ਨਾ, ਉਹਨਾਂ ਦਾ ਸੱਕਾ ਭਰਾ ਉੱਧਰ ਰਹਿ ਗਿਆ, ਉਹ ਦੂਜੇ ਜਿਹੜੇ ਸੀ ਉਹ ਕਰਨਾਲ ਬੈਠੇ ਆ ਤੇ ਉਹ ਆਪਸ ਦੇ ਵਿੱਚ ਚੰਗੇ ਵਰਤਦੇ ਆ ਤੇ ਉਹ ਮੁੰਡੇ ਫਖਰ ਕਰਦੇ ਆ, ਯਾਰ ਅਸੀਂ ਸਰਦਾਰ ਸੀ ਪਹਿਲਾਂ। ਪਰ ਉਹ ਰਹਿ ਕਿਉਂ ਗਿਆ? ਵੀ ਉਹ ਸ਼ਾਇਦ ਉਹਦਾ ਵਿਆਹ ਉੱਧਰ ਮੁਸਲਮਾਨੀ ਜਿਹੜੀ ਹੈਗੀ ਔਰਤ ਨਾਲ ਹੋ ਗਿਆ ਸੀ। ਤੇ ਉਹ ਕਹਿੰਦਾ ਵੀ ਮੈਂ ਤਾਂ ਨਹੀਂ ਜਾਣਾ, ਜਾਂ ਉਹਨੇ ਜਾਣ ਨਹੀਂ ਦਿੱਤਾ। ਤੇ ਪਰ ਹੁਣ ਉਹਨਾਂ ਨੂੰ ਲੱਗਦਾ ਕਿ ਸਾਨੂੰ ਯਾਰ ਵਰਤਣਾ ਚਾਹੀਦਾ। ਉਹ ਵੀ ਚਾਹੁੰਦੇ ਕਿ ਸਾਨੂੰ ਵੀਜ਼ਾ ਮਿਲੇ ਤੇ ਅਸੀਂ ਜਾਈਏ ਆਪਦੇ ਘਰਾਂ ਦੇ ਵਿੱਚ। ਹੋਰ ਵੀ ਬਹੁਤ ਸਾਰੇ ਐਸੇ ਨੇ। ਆਹ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਉਹ ਬਾਈ ਚਾਂਸ ਨਾਸਰ ਢਿੱਲੋਂ ਨੇ ਵੀਡੀਓ ਕੀਤੀ ਨਨਕਾਣਾ ਸਾਹਿਬ ਗੁਰਦੁਆਰੇ 'ਚ, ਉਹ ਬੇਬੇ ਐਂ ਕਰਕੇ ਕਾਗਜ਼ ਫੜੀ ਤੇ ਦੱਸਦੀ ਪਈ, ਸ਼ਾਇਦ ਤੁਸੀਂ ਵੇਖੀ ਆ, ਵੀ ਆਹ ਮੇਰੇ ਚਾਚੇ ਦਾ ਨਾਂ, ਪਿਓ ਦਾ ਨਾਂ ਦੱਸਦੀ ਹੈ, ਤਾਏ ਦਾ ਨਾਂ ਦੱਸਦੀ ਹੈ। ਤਾਏ ਦਾ ਮੁੰਡਾ ਕਹਿੰਦੀ ਮੇਰਾ ਸੀਗਾ ਤੇਜਾ ਸਿੰਘ ਭਲਵਾਨ। ਤੇ ਉਹ ਸਰ ਬਿਲਕੁਲ ਮੇਰੇ ਘਰ ਦੇ ਨਾਲ ਘਰ ਸੀ, ਉਹਨਾਂ ਦੇ ਘਰ ਕੋਲੇ ਮੋਘਾ ਹੁੰਦਾ ਸੀ ਨਹਿਰ ਦਾ, ਜਿੱਥੋਂ ਅਸੀਂ ਪਾਣੀ ਲਾਉਣ ਜਾਂਦੇ ਹੁੰਦੇ ਸੀ। ਅੱਛਾ। ਉਦੋਂ ਬਜ਼ੁਰਗ ਤੇਜਾ ਸਿੰਘ ਨੂੰ ਮੈਂ ਵੇਖਿਆ, ਮੈਂ ਛੋਟਾ ਜਿਹਾ ਸੀਗਾ। ਓਹੋ। ਉਹਦੀ ਤਾਂ ਡੈਥ ਹੋ ਗਈ। ਉਹ ਜਦੋਂ ਨਾਸਰ ਢਿੱਲੋਂ ਦੀ ਵੀਡੀਓ ਮੈਂ ਦੇਖੀ ਨਾ, ਤੇ ਉਹ ਕਹਿੰਦੀ ਤੇਜਾ ਸਿੰਘ ਭਲਵਾਨ, ਤੇ ਉਹ ਤੇਜਾ ਸਿੰਘ ਭਲਵਾਨ ਇੱਕ ਨਾਂ ਸੀ ਬੜਾ ਵੱਡਾ। ਤੇ ਮੈਂ ਕਿਹਾ ਇਹ ਤਾਂ ਉਹੀ ਬਾਪੂ ਜਿਹੜਾ ਆਪਣੇ ਗੁਆਂਢ 'ਚ। ਮੈਂ ਫਿਰ ਪਾਕਿਸਤਾਨੋਂ ਮੰਮੀ ਨੂੰ ਫੋਨ ਕੀਤਾ। ਅੱਛਾ। ਮੈਂ ਕਿਹਾ ਵੀ ਉਹ ਤੇਜਾ ਸਿੰਘ ਭਲਵਾਨ ਦਾ ਪਰਿਵਾਰ ਹੋਰ ਆਪਣੇ ਪਿੰਡ 'ਚ ਕਿਹੜਾ? ਮੀਡੀਆ ਦਾ ਜਿਹੜਾ ਚਮਤਕਾਰ। ਚਮਤਕਾਰ। ਉਹ ਤੀਜੇ ਦਿਨ, ਉਹ ਅਸਲ 'ਚ ਸਾਡੇ ਪਿੰਡੋਂ ਉੱਠ ਕੇ ਚਲੇ ਗਏ ਯੂਪੀ। ਅੱਛਾ। ਤਾਂ ਉਹ ਉਹਨਾਂ ਦਾ ਤੀਜੇ ਦਿਨ ਮਿਲਾਪ ਹੋ ਗਿਆ।
ਉਹ ਵੀ ਸੰਧੂ ਸੀਗੇ?
ਹਾਂ, ਨਹੀਂ, ਉਹ ਸੰਧੂ ਨਹੀਂ ਸੀ ਸਰ। ਜੀ। ਉਹਨਾਂ ਦੀ ਗੋਤ ਪਤਾ ਨਹੀਂ ਮੇਰੇ ਹੁਣ ਦਿਮਾਗ 'ਚ ਨਹੀਂ ਹੈ ਕੀ ਸੀਗੇ।
ਪਿਛਲਾ ਪਿੰਡ ਕਿਹੜਾ ਸੀ ਬੀਬੀ ਦਾ, ਮਤਲਬ ਤੇਜਾ?
ਠੀਲਪੁਰ, ਠੀਲਪੁਰ।
ਠੀਲਪੁਰ।
ਹਾਂਜੀ, ਇਹ ਕਸੂਰ 'ਚ ਆ ਠੀਲਪੁਰ ਪਿੰਡ। ਉਹ ਠੀਲਪੁਰੀ ਅਜੇ ਵੀ ਉਹਨਾਂ ਦਾ ਅੱਧਾ ਪਰਿਵਾਰ ਸਾਡੇ ਉੱਥੇ ਪਿੰਡ ਬੈਠਾ ਹੋਇਆ। ਅੱਛਾ। ਉਹ ਜਿਹੜਾ ਬਾਬਾ ਤੇਜਾ ਸਿੰਘ ਸੀ ਭਲਵਾਨ, ਉਹਦੇ ਭਰਾ ਦਾ ਮੁੰਡਾ ਜਿਹੜਾ, ਉਹਦੀ ਜ਼ਮੀਨ ਵੀ ਉੱਥੇ ਸਾਡੇ ਨਾਲ ਹੈਗੀ ਵੱਟ ਨਾਲ ਵੱਟ। ਤੇ ਬੜੇ ਐਸੇ ਲੋਕ ਨੇ ਜਿਹੜੇ ਮੁਸਲਮਾਨ ਹੋ ਗਏ ਜਾਂ ਕਿਸੇ ਤਰੀਕੇ ਨਾਲ ਰਹਿ ਗਏ, ਜੀ। ਜਾਂ ਉਹ ਵਿਆਹੇ ਗਏ ਇੱਧਰ ਉੱਧਰ ਕਾਸਟਾਂ 'ਚ ਤੇ ਉਹਨਾਂ ਨੂੰ ਮਜਬੂਰਨ ਰਹਿਣਾ ਪਿਆ। ਐਸੇ ਬਹੁਤ ਨੇ ਪਰਿਵਾਰ ਜਿਹੜੇ ਹੁਣ ਮਿਲਣਾ ਚਾਹੁੰਦੇ ਆ। ਚਾਹੇ ਉਹ ਮੁਸਲਮਾਨ ਨੇ, ਉਹ ਕਹਿੰਦੇ ਵੀ ਅਸੀਂ ਆਪਦੇ ਮਜ਼ਹਬ 'ਚ ਪੱਕੇ ਆ, ਉਹ ਆਪਦੇ ਮਜ਼ਹਬ 'ਚ ਰਹਿਣ, ਪਰ ਇੱਕ ਰਿਸ਼ਤਾ, ਇੱਕ ਮੇਲ ਮਿਲਾਪ ਤਾਂ ਸਾਡਾ ਹੋਵੇ ਨਾ। ਬਿਲਕੁਲ। ਤੁਸੀਂ ਆਪਦੇ ਬਾਰੇ ਵੀ ਮੈਨੂੰ ਦੱਸੋ ਵੀ।